ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਲਓ ਜੀ, ਅੱਜ ਸਵਾਗਤ ਹੈ ਤੁਹਾਡਾ ਦਸਵੇਂ ਬਲੌਗ 'ਚ।
ਅੱਜ ਤੁਸੀਂ ਮੈਨੂੰ ਫੋਲੋ ਕਰੋ, ਅੱਜ ਤੁਹਾਨੂੰ ਸਾਰੀ ਯੂਨੀਵਰਸਿਟੀ ਦਾ ਮੈਂ ਦਿਖਾਉਣਾ।
कमाल कर दिया आपने, कितने टैलेंटेड हैं आप।
ਇਹ ਉਹ ਰਾਹ, ਇਸ ਰਾਹ ਤੇ ਮੈਂ, ਪ੍ਰਧਾਨ ਜੀ ਤੇ ਸਾਡੇ ਸੁੱਖਾ ਬਾਈ, ਇੱਕ ਸਾਡਾ ਮੁੰਡਾ ਅਮਰਤ ਜਿਹਨੇ ਫੜਨਾ ਸਿੱਖਿਆ, ਹਾਲੇ ਤਾਂ ਗਿਟਾਰ ਵਜਾਉਣਾ ਨਹੀਂ ਸਿੱਖਿਆ।
अच्छा, हमको सिखा रिया।
ਤੇ ਜੇ ਜੇ ਤੁਸੀਂ ਕਹਿੰਦੇ ਵੀ ਯੂਨੀਵਰਸਿਟੀ 'ਚ ਨਾ ਤੁਸੀਂ ਯੂਨੀਵਰਸਿਟੀ ਪੂਰੀ ਘੁਮਾਈ ਅੱਜ, ਫਿਰ ਤੁਹਾਡਾ ਦੇਖੋ ਹੀ ਘੜੀਸਾ ਬਹੁਤ ਗਲਤ ਤਰੀਕੇ ਨਾਲ ਤੁਹਾਡਾ ਘੜੀਸਾ ਪਾਉਂਗਾ ਮੈਂ ਜੀ।
ਘੁਮਾਉਣਾ ਘੁਮਾਉਣਾ ਤਾਂ ਮੈਂ ਤੁਹਾਨੂੰ ਕੱਲ
चीटिंग करता है तू, चीटिंग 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 करता है तू।
ਮੂਹਰੇ ਨਾ ਲਓ, ਹੁਣ ਤੁਹਾਨੂੰ ਦਿਖਾਉਣ ਲੱਗਿਆ ਸਾਡੀ ਸਾਡੀ ਪਰਸਨਲ ਲਾਇਬ੍ਰੇਰੀ, ਸਾਡੀ ਕੰਟੀਨ।
ऐसा लगा मेरा मजाक।
ਉਹ ਮੁੰਡੇ ਸਾਨੂੰ ਫੇਰ ਟੱਕਰ ਗਏ। ਅੱਜ ਸਾਡਾ ਵੀ ਬਣਾਓਗੇ ਤੁਸੀਂ? ਬਣਾਓ ਬਣਾਓ ਸਰ, ਬਣਾਓ।
क्या बात है सर, क्या बात है सर, क्या बात है, ये बात है।
ਇਹ ਹਾਂ ਜੀ, ਤੇ ਚਲੋ ਮੰਨ ਗਈ ਮੈਂ।
ਜਿਹੜਾ ਸਾਧੂਆਂ ਦੀ ਸੇਵਾ ਕੀਤੀ ਅੱਜ ਕੇਲਿਆਂ ਦੇ ਨਾਲ, ਸੋ ਅਸੀਂ ਕੇਲੇ ਪੂਰਾ ਪੂਰਾ ਜੀ, ਐਨਰਜੀ ਤੱਕ ਤੇ ਕਹਿੰਦੇ ਤੁਸੀਂ ਬਲੌਗ ਬਣਾਉਂਦੇ ਥੱਕ ਜਾਂਦੇ ਹੋ, ਛਿਲਕੇ ਸਾਨੂੰ ਵੀ ਦੇ ਦਿੰਦੇ, ਕਹਿੰਦੇ ਕੇਲੇ ਵੀ ਤੁਸੀਂ ਖਾਧੇ ਆ, ਛਿਲਕੇ ਵੀ ਤੁਹਾਡੇ।
ਡਾਈਟ ਦਾ ਪੂਰਾ ਧਿਆਨ ਰੱਖੇ ਰਹੇ ਨੇ
ਸੋ ਕੋਈ ਵਕੀਲੀ ਦਾ ਕੰਮ ਹੋਵੇ, ਕੋਈ ਪੁੱਛਣਾ ਗਿੱਛਣਾ, ਇਹਨਾਂ ਕੋਲ ਨਹੀਂ ਆਉਣਾ, ਇਹ ਤਾਂ ਗਲਤ ਸਲਾਹ ਦਿੰਦੇ ਨੇ ਇਹ।
ਇਹਨਾਂ ਕੋਲ ਨਹੀਂ।
गजब बेइज्जती है।
ਲਓ ਜੀ, ਕਹਿੰਦੇ ਕੌਣ ਆ ਗਿਆ ਹੈ? ਕੌਣ ਆ ਗਿਆ?
ਸਾਡਾ ਮੁੰਡਾ ਹਨੀ ਆ ਗਿਆ।
ਹਨੀ ਆ ਗਿਆ ਮੇਰੇ ਵੀਰੇ।
तो चलिए शुरू करते हैं।
ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੈਨੂੰ। ਅੱਜ ਅਸੀਂ ਘੁੰਮ ਰਹੇ ਹਾਂ ਯੂਨੀਵਰਸਿਟੀ ਵਿੱਚ। ਕਾਲਾ ਤਾਂ ਮੈਂ ਵੀ ਤੁਹਾਡਾ ਬੇੜਾ ਕਰਕੇ। ਪੌੜੀਆਂ ਚੜ ਚੜ ਕੇ ਮੈਂ ਇੱਥੇ ਹੋ ਗਿਆ ਜਵਾਨ, ਹਾਏ ਮੇਰੀ ਜਾਨ, ਹਾਏ ਮੇਰੀ ਜਾਨ। ਗੇ ਦਿਹਾੜੀ ਅਸੀਂ ਲਾਏਂਗੇ। ਉਹ ਆ ਗਈ ਦਿਹਾੜੀ, ਆ ਗਈ ਦਿਹਾੜੀ।
कोई तरीका है भीख मांगने का?
ਸਾਡੇ ਕੋਲ ਪ੍ਰੋਗਰਾਮ ਕਦੋਂ ਆ ਗਿਆ? ਕੱਲ ਤੇ ਪਰਸੋਂ ਦਾ ਆ ਗਿਆ।
ਆ ਗਿਆ
हम मालूम है तेरे बाप को मत सिखा।
ਤੁਸੀਂ ਉਹ ਲੱਗੀਆਂ ਲਾਈਟਾਂ ਬਾਰੇ ਕੀ ਬਿਆਨ ਦੇਣਾ ਚਾਹੁੰਦੇ ਹੋ?
ਇਹ ਇਹਨਾਂ ਨੂੰ ਤਾਂ ਇਹਦਾ ਹੀ ਨਾਮ ਦੀਆਂ ਲਾਈਆਂ ਹੋਈਆਂ ਨੇ ਜੀ, ਮੰਨਦਾ ਤਾਂ ਇਹਨੂੰ ਕੋਈ ਹੈ ਨਹੀਂ ਲੈ।
कौन है ये लोग, कहां से आते हैं ये?
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਲਓ ਜੀ, ਅੱਜ ਸਵਾਗਤ ਹੈ ਤੁਹਾਡਾ ਦਸਵੇਂ ਬਲੌਗ 'ਚ। ਪਤਾ ਹੀ ਨਹੀਂ ਲੱਗਿਆ ਕਦੋਂ ਨੌ ਦਿਨ ਲੰਘ ਗਏ ਤੇ ਅੱਜ ਦਸਵਾਂ ਦਿਨ ਆ ਗਿਆ। ਤੇ ਅੱਜ ਆਪਾਂ ਸਟੂਡੀਓ ਆਏ ਸੀਗੇ। ਕੱਲ੍ਹ ਵਾਲਾ ਪ੍ਰੋਗਰਾਮ ਲਾਇਆ ਸੀਗਾ, ਉਹਦਾ ਡਾਟਾ ਵੀ ਅੱਜ ਦੇ ਕੇ ਆਉਣਾ ਆ ਤੇ ਬਾਕੀ ਹੋਰ ਇੱਕ ਦੋ ਕੰਮ ਨੇ ਯੂਨੀਵਰਸਿਟੀ। ਤੇ ਲਓ ਜੀ, ਕਹਿੰਦੇ ਉਹ ਕੌਣ ਬੈਠਾ ਪਿੱਛੇ?
ਆ ਗਏ ਜੀ, ਆ ਗਏ।
ਪਹੁੰਚ ਗਏ।
ਤੇ ਲਓ ਜੀ, ਆਹ ਜੀ ਆ ਨਵੇਂ ਯੰਤਰ ਦੇ ਵਿੱਚ ਹੁਣ ਤੁਸੀਂ ਸਾਨੂੰ ਨਾਲੇ ਦੱਸਿਓ ਵੀ ਆਪਾਂ ਇਹ ਸਟਾਰਟ ਕਰ ਲਿਆ ਲਾਉਣਾ, ਤੇ ਵੋਇਸ ਦੇ ਵਿੱਚ ਦੱਸਿਓ ਵੀ ਕਿਵੇਂ ਨੇ, ਪਹਿਲਾਂ ਨਾਲੋਂ ਫਰਕ ਹੈ ਜਾਂ ਨਹੀਂ। ਤੇ ਲਓ ਜੀ, ਆ ਸਾਡਾ ਸਟੂਡੀਓ ਤੁਸੀਂ ਦੇਖਦੇ ਹੋ। ਤੇ ਤੁਸੀਂ ਸਰ ਦੋ ਸ਼ਬਦ।
ਅੱਜ ਤੋਂ ਜਿਹੜੇ ਸਾਡੇ ਬਲੌਗ ਆ ਇਹਨਾਂ ਯੰਤਰਾਂ 'ਚ ਆਉਣਗੇ। ਇਹਨਾਂ ਯੰਤਰਾਂ ਦੇ ਅਸੀਂ ਜਿੰਨੀਆਂ ਵੀ ਸ਼ਕਤੀਆਂ ਸਾਰਿਆਂ ਦਾ ਦੁਰਉਪਯੋਗ, ਸਦਉਪਯੋਗ ਸਾਰਾ ਕੁਛ ਕਰਾਂਗੇ। ਅਤੇ ਬਸ ਹੁਣ ਚੱਲ ਜਾਣਾ ਯੂਨੀਵਰਸਿਟੀ, ਜਦੋਂ ਉਹ ਵੀਡੀਓ ਸੇਵ ਹੁੰਦੀ ਆ, ਕੰਮ ਕਾਰ ਕਰਕੇ ਆ ਕੇ ਫਿਰ ਬਾਕੀ ਬਲੌਗ ਤੁਹਾਨੂੰ ਯੂਨੀਵਰਸਿਟੀ ਦਿਖਾਉਣਾ ਜਾ ਕੇ।
ਲਓ ਜੀ, ਕਹਿੰਦੇ ਰੁਪਿੰਦਰ ਨਾ ਕੀ ਰਵਿੰਦਰ ਗਰੇਵਾਲ, ਫੇਰ ਉਹੀ ਗੱਲਾਂ, ਕਹਿੰਦੇ ਉਹੀ ਰਸਤਾ, ਉਹੀ ਸੜਕ, ਉਹੀ ਸਾਡੇ ਟਿਕਾਣੇ ਨੇ।
ਹੂੰ ਹੂੰ ਹੂੰ
ਇੱਕ ਪੌਡ ਆਪਣਾ ਪੌਡ ਇੱਕ ਸਟੂਡੀਓ ਜੀ ਤੇ ਦੂਜਾ ਆਪਣਾ ਯੂਨੀਵਰਸਿਟੀ ਹੈ ਨਾ ਜੀ।
ਹੂੰ ਯੂਨੀਵਰਸਿਟੀ। ਹੂੰ
ਤੇ ਕਹਿੰਦੇ ਜੀ ਠੰਡ ਹੋ ਚੁੱਕੀ ਹੈ ਤੇ ਮੌਸਮ ਦਾ ਕਾਫੀ ਫਰਕ ਪੈ ਗਿਆ, ਸਵੇਰੇ ਸਵੇਰੇ ਧੁੰਦ ਵੀ ਪੈਂਦੀ ਆ।
ਹੂੰ
ਤੇ ਸਰ ਤੁਸੀਂ ਦੋ ਸ਼ਬਦ।
ਦੋ ਦੋ ਸ਼ਬਦ ਆਹੀ ਨੇ ਵੀ ਅੱਜ ਮੈਂ ਮੋਟਰਸਾਈਕਲ ਚਲਾ ਰਿਹਾ, ਅੱਗੇ ਪਿੱਛੇ ਮੈਂ ਪਿੱਛੇ ਬੈਠਾ ਹੁੰਦਾ।
ਹਾਂ, ਅੱਜ ਮੈਨੂੰ ਡਰ ਜਿਹਾ ਲੱਗੀ ਜਾਂਦਾ ਹੈ।
ਹਾਂ, ਡਰ ਕਾਹਦੇ ਲੱਗਦਾ? ਇਹ ਵੀ ਪਿੱਛੇ ਜਿਹੜਾ ਬੰਦਾ ਬੈਠਾ ਹੁੰਦਾ ਉਹਨੂੰ ਆਟੋਮੈਟਿਕ ਡਰ ਲੱਗਦਾ ਹੀ ਲੱਗਦਾ।
ਡਰ ਮੈਨੂੰ ਇਹ ਲੱਗਦਾ ਨਾ ਵੀ ਤੂੰ ਜਿਹੜਾ ਕੈਮਰੇ 'ਚੋਂ ਦੇਖ ਕੇ ਬੋਲਦਾ ਕਿਤੇ ਅੱਗੇ ਲੋਕ ਆਪਾਂ ਨੂੰ ਦੇਖਦੇ ਹੋਣ, ਕੈਮਰੇ ਆਪਣੇ ਤੇ ਹੁਣ ਵੀ ਲਓ ਜੀ ਸੈਲੀਬ੍ਰਿਟੀ ਆ ਗਏ, ਸੈਲੀਬ੍ਰਿਟੀ ਆ ਗਏ ਹੈਂ, ਬਾਅਦ ਚ ਕਹਿਣਗੇ ਸਾਲੇ ਵੱਡੇ ਵਲੌਗਰ, ਮੋਟਰਸਾਈਕਲ ਤਾਂ ਚਲਾ ਨਹੀਂ ਹੁੰਦਾ ਹੈਂ, ਗੱਲਾਂ ਮਰਾ ਲਓ ਜੀ।
ਨਾ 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 ਸਰ ਨਾ। ਹਾਂ ਲਓ ਇਹਨਾਂ ਤੋਂ।
ਕਹਿੰਦੇ ਆ ਉਹ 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 ਰਸਤਾ ਜੀ ਇਹ ਜਿਹਦੇ ਤੇ ਅਸੀਂ ਕਿਸੇ ਟਾਈਮ ਤੁਰ ਕੇ ਮੋਟਰਸਾਈਕਲਾਂ ਦੇ, ਗੱਡੀਆਂ ਦੇ, ਪਤਾ ਨਹੀਂ ਕਿਵੇਂ ਕਿਵੇਂ ਯੂਨੀਵਰਸਿਟੀ ਆਉਂਦੇ ਜਾਂਦੇ ਰਹਿੰਦੇ ਸੀ। ਉਹ ਸਾਡੀ ਯੂਨੀਵਰਸਿਟੀ ਹੈ ਜੀ। ਦੇਖੋ ਜੀ, ਕੋਈ ਚਲੋ ਹਰੇਕ ਆਪਣੀ ਥਾਂ ਕਹਿੰਦੇ ਸਹੀ ਨੇ, ਮਾਤਾ ਗੁਜਰੀ ਕਾਲਜ ਨੂੰ ਜੰਨਤ ਕਹਿੰਦਾ, ਪਰ ਸਾਡੇ ਲਈ ਜੰਨਤ ਆਹੀ ਹੈ ਜੀ।
ਹਾਂ,
ਦੇਖੋ ਕਿਸੇ ਟਾਈਮ ਸਾਡੀ ਸਰਦਾਰੀ ਸੀਗੀ, ਅੱਜ ਵੀ ਹੈਗੀ ਆ, ਉਹ ਗੱਲ ਵੱਖਰੀ ਆ ਵੀ।
ਕਿਸੇ ਟਾਈਮ ਵੀ ਆ ਖੜੇ ਹੋ ਗਏ,
ਤੇ ਅੱਜ ਵੀ ਸਰਦਾਰੀ ਪੂਰੀ ਕਾਇਮ ਆ ਤੇ
ਹੁਕਮ ਤਾਂ ਅੱਜ ਵੀ ਚੱਲਦਾ।
ਅੱਜ ਵੀ ਚੱਲਦਾ, ਮੈਂ ਕਹਿੰਦਾ ਪੂਰਾ ਉਹ।
ਪਿੱਛੇ ਦੇਖੋ ਥੋੜਾ ਜਿਹਾ ਪਿੱਛੇ ਦੇਖੋ।
ਲਓ ਜੀ, ਅੱਜ ਤੁਸੀਂ ਚੈੱਕ ਕਰੋ ਯੂਨੀਵਰਸਿਟੀ ਦੀ ਐਂਟਰੀ। ਆਹ ਦੇਖੋ ਜੀ, ਆਹ ਸੁਨਹਿਰੇ ਅੱਖਰਾਂ 'ਚ ਨਾਮ ਲਿਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਆਉਣ ਵਾਲੇ ਟਾਈਮ 'ਚ ਅਸੀਂ ਇੱਥੇ ਗਾਣਾ ਸ਼ੂਟ ਕਰਨਾ ਆ ਜੀ, ਵੈਬ ਸੀਰੀਜ਼ ਕਰਨੀ ਆ ਜੀ, ਬਹੁਤ ਕੁਛ ਕਰਨਾ ਜੀ। ਇੱਕ ਤਾਂ ਇੱਥੇ ਰੌਣਕ ਬਹੁਤ ਲੱਗਦੀ ਹੈ ਜੀ, ਤੇ ਆਹ ਸਾਡਾ ਪੱਕਾ ਟਿਕਾਣਾ ਜੀ। ਅਸੀਂ ਆਏ ਉਹ ਕੱਟ ਜਾ ਮਾਰ ਕੇ ਇੱਥੇ ਮੋਟਰਸਾਈਕਲ ਲਾਉਣਾ ਹੀ ਹੁੰਦਾ ਜੀ। ਚਾਹੇ ਕੀ ਕਹਿੰਦੇ ਹੁੰਦੇ ਨੇ ਜੀ, ਕਹਿੰਦੇ ਜੀ ਛਾਤੀ ਲਾ ਕੇ ਮੋੜਨਾ ਜੀ ਮੋਟਰਸਾਈਕਲ ਹੈ।
ਅੱਜ ਤੁਸੀਂ ਮੈਨੂੰ ਫੋਲੋ ਕਰੋ, ਅੱਜ ਤੁਹਾਨੂੰ ਸਾਰੀ ਯੂਨੀਵਰਸਿਟੀ ਦਾ ਮੈਂ ਦਿਖਾਉਣਾ। ਇਹ ਉਹ ਰਾਹ, ਇਸ ਰਾਹ 'ਤੇ ਮੈਂ, ਪ੍ਰਧਾਨ ਜੀ ਅਤੇ ਸਾਡੇ ਸੁੱਖਾ ਬਾਈ, ਇੱਕ ਸਾਡਾ ਮੁੰਡਾ ਅਮਰਤ ਜਿਹਨੇ ਫੜਨਾ ਸਿੱਖਿਆ, ਹਾਲੇ ਤਾਂ ਗਿਟਾਰ ਵਜਾਉਣਾ ਨਹੀਂ ਸਿੱਖਿਆ।
ਤੇ ਜੇ ਜੇ ਤੁਸੀਂ ਕਹਿੰਦੇ ਵੀ ਯੂਨੀਵਰਸਿਟੀ ਜੇ ਨਾ ਤੁਸੀਂ ਯੂਨੀਵਰਸਿਟੀ ਪੂਰੀ ਘੁਮਾਈ ਅੱਜ, ਫਿਰ ਤੁਹਾਡਾ ਦੇਖੋ ਜੀ ਘੜੀਸਾ ਬਹੁਤ ਗਲਤ ਤਰੀਕੇ ਨਾਲ ਤੁਹਾਡਾ ਘੜੀਸਾ ਪਾਉਂਗਾ ਮੈਂ ਜੀ।
ਘੁਮਾਉਣਾ ਘੁਮਾਉਣਾ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਜਗ੍ਹਾ ਲੈ ਕੇ ਜਾਊਂ, ਕੋਈ ਚੱਕਰ ਨਹੀਂ। ਅੱਜ ਤੁਹਾਨੂੰ ਉਹ ਸਾਰੇ ਫਲੋਰ ਦਿਖਾਉਣੇ ਆ ਜਿੱਥੇ ਜਿੱਥੇ ਅਸੀਂ ਜਾਂਦੇ ਹਾਂ।
ਸਾਰੇ ਫਲੋਰ ਅਸੀਂ ਤਾਂ ਛੇਵੇਂ 'ਤੇ ਹੀ ਜਾਂਦੇ ਹੁੰਦੇ ਸੀ, ਛੇਵੇਂ 'ਤੇ ਸਾਡੀ ਕਲਾਸ ਸੀ ਜੀ।
ਹਾਂ, ਉੱਧਰਲਾ ਵੀ ਦਿਖਾਉਣਾ ਅੱਜ ਤੁਹਾਨੂੰ, ਚੌਥਾ ਪੰਜਵਾਂ ਪਰਲੇ ਫਲੋਰ ਵੀ।
ਉਹ ਵਾਹ ਜੀ ਵਾਹ। ਹਾਂ ਸੱਚ, ਉੱਧਰ ਆਪਾਂ ਡਾਟਾ ਪੈਨ ਡਰਾਈਵ ਚੱਕ ਲਈ ਸੀ।
ਹਾਂ ਹਾਂਜੀ ਸਰ, ਚੱਕ ਲਈ ਜੀ, ਪਿੰਡ ਮੇਰੇ ਕੋਲ ਆ।
ਓਕੇ।
ਜਿਹੜਿਆਂ ਘਰਾਂ 'ਚ ਅਸੀਂ ਨਹੀਂ ਗਏ, ਅੱਜ ਅਸੀਂ ਉਹ ਘਰਾਂ 'ਚ ਵੀ ਜਾਵਾਂਗੇ। ਸੋ।
ਲਓ ਜੀ, ਕਹਿੰਦੇ।
ਆਹ ਦੇਖੋ ਜੀ, ਇਹ ਉਹੀ ਹੈ ਜੀ, ਅਸੀਂ ਇੱਥੇ ਫੋਟੋਆਂ ਹੀ ਬਹੁਤ ਖਿੱਚੀਆਂ ਨੇ।
ਦੇਖ ਵੀਰੇ, ਕਾਲਜ ਬਹੁਤ ਹੋਣਗੇ, ਯੂਨੀਵਰਸਿਟੀਆਂ ਬਹੁਤ ਹੋਣਗੀਆਂ, ਆਹ ਵਾਲੀ ਐਂਟਰਸ ਐਵੇਂ ਦਾ ਨਜ਼ਾਰਾ ਕਿਤੇ ਦਾ ਨਹੀਂ ਹੈਗਾ, ਹਨਾ।
ਹਾਂਜੀ, ਕਿਤੇ ਵੀ ਨਹੀਂ ਹੈਗਾ ਜੀ। ਕਹੀ ਮੈਂ ਦੱਸ ਕੇ ਤਾਂ ਹਟਿਆ ਨੇ ਵੀ ਸਾਡੇ ਲਈ ਜੰਨਤ ਇਹੀ ਆ।
ਹਾਂ, ਇਹ ਇਹ ਜਿੰਨਾ ਇਹ ਇੱਥੇ ਦਾ ਔਰਾ ਸਾਰਾ ਕੁਛ ਜੋ ਵੀ ਹੈਗਾ ਆਲ ਓਵਰ ਓਕੇ।
ਆਹ ਦੇਖ,
ਇੱਕ ਤਾਂ ਰੋਟੀ ਖਾਂਦੇ ਮੂਹਰੇ ਜਦੇ ਜਾਂਦੇ ਨੇ ਗਰੀਬ ਲੋਕ।
ਮੈਂ ਤਾਂ ਹੈਰਾਨ ਆ, ਘਰੋਂ ਨਹੀਂ ਖਾ ਕੇ ਆਉਂਦੇ। ਚੱਲ ਅਸੀਂ ਵੀ ਨਹੀਂ ਖਾ ਕੇ ਆਉਂਦੇ, ਪਰ ਅਸੀਂ ਐਂ ਤਾਂ ਨਹੀਂ ਬਹਿੰਦੇ ਹੈਗੇ।
ਨਾ ਨਾ ਹੂੰ
ਤੇ ਜੀ ਪਾਣੀ ਛੱਡਤਾ ਜੀ ਪਾਰਕਾਂ 'ਚ, ਕਹਿੰਦੇ ਜਵਾਕ ਬਹੁਤ ਬਹਿਣ ਲੱਗ ਗਏ ਸੀ, ਪਾਣੀ ਉਹ ਛੱਡਤਾ, ਕਹਿੰਦੇ ਨਾ ਖੇਡਾਂਗੇ ਨਾ ਖੇਡਣ ਦੇਵਾਂਗੇ, ਪਾਣੀ ਪਾਵਾਂਗੇ।
ਸੋ ਇਹਨਾਂ ਨੇ ਪਾਣੀ ਛੱਡਤਾ। ਹਾਂ ਹਾਂ ਬਿਲਕੁਲ।
ਤੇ ਮਿਲਦੇ ਆ ਕੰਟੀਨ 'ਚ ਫਿਰ।
ਮੂਹਰੇ ਹਾਂ ਲਓ, ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਸਾਡੀ ਸਾਡੀ ਪਰਸਨਲ ਲਾਇਬ੍ਰੇਰੀ, ਸਾਡੀ ਕੰਟੀਨ ਤੇ ਹਾਂ ਆਊਟਰ।
ਹੈਂ ਹਾਂਜੀ, ਪਰਸਨਲ ਨਹੀਂ, ਕਹਿੰਦੇ ਆਊਟਰ ਲਾਇਬ੍ਰੇਰੀ ਇੱਕ ਸਾਡੀ ਅੰਦਰ ਹੈ ਯੂਨੀਵਰਸਿਟੀ ਦੇ, ਇਹ ਸਾਡੀ ਹੈ ਜੀ।
ਇਹ ਸਾਡੀ ਪਰਸਨਲ ਆ ਨਾ, ਇਹ ਆਪਣੀ ਪਰਸਨਲ ਆ।
ਹਾਂ, ਇਹ ਸਾਡੀ ਪਰਸਨਲ ਸੀਗੀ ਜੀ, ਇਹ ਅਸੀਂ ਲਾਇਬ੍ਰੇਰੀ ਸੱਚੀ ਓ ਬਣਾ ਰੱਖੀ ਸੀ।
ਹਾਂ, ਇੱਥੇ ਅੱਜ ਅਸੀਂ ਮਿਲਣਾ ਫੇਰ ਮਿੱਤਰ ਪਿਆਰਿਆਂ ਨੂੰ।
ਲਓ ਜੀ, ਮੈਨੂੰ ਲੱਗਦਾ ਜੀ ਚਾਹ ਸਾਡੀ ਆਰਡਰ ਹੋਈ ਵੀ ਹੈ ਜੀ, ਬਣੀ ਪਈ ਹੋਣੀ ਵਾ, ਜਾ ਕੇ ਪੀਣੀ ਓ ਆ।
ਹਾਂ, ਅਸੀਂ ਵੱਖਰੇ ਵੱਖਰੇ ਡਿਪਾਰਟਮੈਂਟ ਘੁੰਮ ਕੇ ਤੇ ਫੇਰ ਸਾਡੀ ਤਿਆਰੀ ਆ ਜਿਹੜੀ ਹੁਣ ਦੋ ਉਹ ਮੁੰਡੇ ਸਾਨੂੰ ਫੇਰ ਟੱਕਰ ਗਏ।
ਹੂੰ
ਅੱਜ ਸਾਡਾ ਵੀ ਬਣਾਓਗੇ ਤੁਸੀਂ? ਬਣਾਓ ਬਣਾਓ ਸਰ ਬਣਾਓ। ਕੀ ਹਾਲ ਚਾਲ ਨੇ ਜੀ?
ਕੀ ਹਾਲ ਹੈ?
ਸਦਕੇ ਬਣਾਓ।
ਕੇਲੇ ਖਾ ਲਓ ਜੀ, ਕੇਲੇ ਲੈ ਕੇ ਆਏ
ਨਹੀਂ ਸਰ ਤੁਸੀਂ ਖਾ ਖਾਓ ਖਾਓ ਖਾਓ।
ਇਹ ਇਹ ਇੰਨੀ ਕਾਹਦੀ ਸੇਵਾ ਵੀਰੇ, ਕੀ ਕਿਸ ਖੁਸ਼ੀ ਚ ਤੁਸੀਂ? ਹਾਂ, ਇਹ ਇਹ ਕਿਸ ਖੁਸ਼ੀ 'ਚ ਸੇਵਾ ਜੀ?
ਇਹ ਦਾਸਾਂ ਵੱਲੋਂ ਸੇਵਾ ਲੱਗੀ ਹੈ।
ਭਾਜੀ ਨਹੀਂ ਆਏ ਨੇ ਅੱਜ, ਤਾਂ ਕਰਕੇ ਉਹਨਾਂ ਦੀ
ਉਹ ਵਾਹ,
ਯੂਨੀਵਰਸਿਟੀ ਆਉਣ ਦੀ ਖੁਸ਼ੀ 'ਚ ਇਹਨਾਂ ਨੂੰ ਕੇਲਿਆਂ ਨਾਲ ਸਨਮਾਨ ਕੀਤਾ ਜਾ ਰਿਹਾ, ਕੇਲਿਆਂ ਨਾਲ ਸਨਮਾਨ ਕੀਤਾ ਜਾ
ਨਹੀਂ ਸਰ ਅਸੀਂ
ਕੇਲਿਆਂ ਨਾਲ ਸਨਮਾਨਿਤ ਕੀਤਾ ਜਾ ਰਿਹਾ ਤੇ
ਇਹ ਹਾਂ ਜੀ, ਚਲੋ ਮੰਨ ਗਈ।
ਚਲੋ ਅਸੀਂ ਇੱਥੇ ਆਏ ਆ, ਦੋ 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 ਪ੍ਰਾਣੀਆਂ ਨੇ ਜਿਹੜਾ ਸਾਧੂਆਂ ਦੀ ਸੇਵਾ ਕੀਤੀ ਅੱਜ ਕੇਲਿਆਂ ਦੇ ਨਾਲ।
ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਦੋ ਦੋ ਦਸ ਸਾਲ ਸੇਵਾ ਦਾ।
ਸੋ ਅਸੀਂ ਕੇਲੇ ਛਕ ਕੇ ਪੂਰਾ ਪੂਰਾ ਜੀ ਐਨਰਜੀ ਤਾਕਤ।
ਡਾਈਟ ਦਾ ਪੂਰਾ ਧਿਆਨ ਰੱਖੇ ਰਹੇ ਨੇ ਵੀਰ ਸਾਡੇ ਹੈ।
ਇਹ ਕਹਿੰਦੇ ਤੁਸੀਂ ਬਲੌਗ ਬਣਾਉਂਦੇ ਥੱਕ ਜਾਂਦੇ ਹੋ, ਤਾਕਤ ਦਾ ਫਰਕ ਪੈਂਦਾ।
ਹਾਂ, ਮਿਹਨਤ ਤਗੜੀ ਹੈ।
ਸੋ ਇਹ ਇਹ ਲਾ ਡਿਪਾਰਟਮੈਂਟ ਵਾਲੇ ਨੇ
ਆ ਕਹਿੰਦੇ ਛਿਲਕੇ ਲੈ ਜਾਓ ਜੀ।
ਛਿਲਕੇ ਸਾਨੂੰ ਵੀ ਦੇ ਦਿੱਤੇ, ਕਹਿੰਦੇ ਕੇਲੇ ਵੀ ਤੁਸੀਂ ਖਾਧੇ ਆ, ਛਿਲਕੇ ਵੀ ਤੁਹਾਡੇ।
ਹਾਂ,
ਸੋ ਇਹ ਲਾ ਡਿਪਾਰਟਮੈਂਟ ਵਾਲੇ ਨੇ ਜੀ, ਕਦੇ ਵੀ ਕੋਈ ਵਕੀਲੀ ਦਾ ਕੰਮ ਹੋਵੇ, ਕੋਈ ਪੁੱਛਣਾ ਗਿੱਛਣਾ ਇਹਨਾਂ ਕੋਲ ਨਹੀਂ ਆਉਣਾ।
ਇਹਨਾਂ ਕੋਲ ਨਹੀਂ ਆਉਣਾ ਜੀ।
ਇਹ ਤਾਂ ਗਲਤ ਸਲਾਹ ਦਿੰਦੇ ਨੇ, ਇਹ ਗਲਤ ਸਲਾਹ ਦਿੰਦੇ ਨੇ।
ਮੈਨੂੰ ਵੀ ਇਹਨਾਂ ਨੇ ਫਸਾਇਆ।
ਇਹ ਸਮਝ ਲੈ ਵੀ ਜੇ ਸਾਲ ਦੀ ਸਜ਼ਾ ਤਾਂ ਇਹ ਪੰਦਰਾਂ ਸਾਲ ਹੀ ਕਰਾਉਣਗੇ।
ਹਾਂ, ਬਸ ਬਸ, ਇਹ ਵਧਾ ਕੇ ਮੋੜਦੇ ਨੇ, ਇਹ ਅਮਰੀਕਾ ਨਾਲੋਂ ਵੀ ਜ਼ਿਆਦਾ।
ਉਹਨੇ ਕਹਿਣਾ ਕਹਿੰਦਾ ਤੁਹਾਨੂੰ ਪਤਾ ਜਿਵੇਂ ਉਹ ਨਹੀਂ ਆਇਆ, ਕਹਿੰਦਾ ਤੁਹਾਨੂੰ ਪਤਾ ਹੀ ਹੋਣਾ, ਮੈਂ ਦੋ ਸਾਲ ਪਹਿਲਾਂ ਕਿਹਾ ਸੀ ਵੀ ਮੈਂ ਲਾ ਕਰ ਲਿਆ, ਕਹਿੰਦਾ ਮੈਂ ਦੋ ਸਾਲ ਬਿਜੀ ਰਿਹਾ, ਕਹਿੰਦਾ ਕੇਸ ਇਹੋ ਜਿਹਾ ਸੀ ਨਾਲ ਸਜ਼ਾ ਮੈਨੂੰ ਵੀ ਹੋ ਗਈ।
ਹੂੰ
ਚਲੋ ਠੀਕ ਆ, ਓਕੇ ਵੀਰੇ, ਧੰਨਵਾਦ। ਲਓ ਜੀ, ਹਾਂਜੀ,
ਲਓ ਜੀ, ਕੇਲੇ ਖਾ ਕੇ ਹੁਣ ਇੱਕ ਦੋ ਪ੍ਰਾਣੀ ਸਾਨੂੰ ਹੋਰ ਮਿਲ ਗਏ, ਹੁਣ ਹੋਊਗੀ ਕੌਫੀ ਦੀ ਸੇਵਾ।
ਉਹ ਸਾਨੂੰ ਹੁਣ ਕੌਫੀ ਦੀ ਸੇਵਾ ਕਰਨਗੇ।
ਦੇਖੋ, ਇੰਨੇ ਕੁ ਸੱਜਣ ਮਿੱਤਰ ਹੀ ਰੱਖੇ ਨੇ ਉਰੇ ਬਣਾ ਕੇ, ਸਾਡੀ ਸੇਵਾ ਹੁੰਦੀ ਰਹਿੰਦੀ ਆ। ਹੈਂ ਹੂੰ ਆ ਜਾਓ ਫਿਰ, ਹੈਂ, ਮਿਲਦੇ ਆ ਕੰਟੀਨ 'ਚ।
ਹੂੰ ਚਲੋ ਚਲੋ,
ਲਓ ਜੀ, ਕਹਿੰਦੇ ਕੌਣ ਆ ਗਿਆ ਹੈ, ਕੌਣ ਆ ਗਿਆ ਹੈ?
ਸਾਡਾ ਮੁੰਡਾ ਹਨੀ ਆ ਗਿਆ।
ਹਨੀ ਆ ਗਿਆ ਮੇਰੇ ਵੀਰਿਓ, ਜਜ਼ਬਾਤੀ ਸ਼ਾਇਰੀ ਆ, ਜਜ਼ਬਾਤਾਂ ਦੀ ਮਾਂ ਭੈਣ ਕਰਨ ਵਾਲਾ ਆ ਗਿਆ ਮੇਰੇ ਵੀਰਿਓ।
ਵਧੀਆ ਬਾਈ, ਕੈਮ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਨਵਾਂ ਸ਼ੇਰ
ਨਹੀਂ,
ਹਾਂ
ਕਰਾ ਵੀਰੇ, ਆਪਾਂ ਲੈ ਲਈ ਨਵੇਂ ਮੈਕ ਤੇ ਪੈਸਾ ਸੋਹਣਾ ਲਾ ਲਿਆ ਯਾਰਾਂ ਨੇ।
ਚਲੋ ਜੀ,
ਤੇ ਇੱਕ ਭੋਰਨੀ ਤਾਂ ਬਣਦੀ ਹੈ ਨਾ, ਭੋਰੇ ਬਗੈਰ ਤਾਂ ਸਾਲਾ ਸਰਦਾ ਹੈ ਨਹੀਂ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ ਬਿਲਕੁਲ।
ਤੇ ਮੈਂ ਸਵੇਰੇ ਸਵੇਰੇ ਭੋਰੀ ਸੀਗੀ, ਉਹ ਸੁਣਾ ਦਿੰਦਾ ਦੁਬਾਰੇ।
ਹੂੰ
ਇਹ ਬਲੌਗ 'ਚ ਪਊਗੀ, ਰੀਲ ਤੇ ਦੀ ਪੈਂਦੀ ਨਹੀਂ।
ਕਹਿੰਦਾ ਧੁੱਪ ਮੱਥੇ ਉੱਤੇ ਜਦ ਵੀ ਪੈਂਦੀ ਹੈ, ਧੁੱਪ ਮੱਥੇ ਉੱਤੇ ਜਦ ਵੀ ਪੈਂਦੀ ਹੈ, ਲੱਟ ਕੇਸਾਂ ਦੀ ਕੁਝ ਕਹਿੰਦੀ ਹੈ।
ਹੂੰ ਵਾਹ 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 ਵਾਹ।
ਜਾਂ ਤਾਂ ਉਹ ਆਪਣੇ ਵਾਲੇ ਖਿੱਚ ਪਾਵੇ, ਜਾਂ ਤਾਂ ਉਹ ਆਪਣੇ ਵੱਲ ਖਿੱਚ ਪਾਵੇ, ਜਾਂ ਜਾਣ ਜਾਣ ਪੰਗੇ ਲੈਂਦੀ ਹੈ।
ਵਾਹ।
ਕਸਤੂਰੀ ਦੇ ਇਤਰਾਂ ਵਾਂਗੀ ਮਹਿਕ ਹੈ ਉਹਦੀ, ਕਸਤੂਰੀ ਦੇ ਇਤਰਾਂ ਦੀ ਮਹਿਕ ਆਵੇ ਭੋਰਤੀ।
ਹੂੰ ਹਾਏ ਕਾਹਨੂੰ
ਕਹਿੰਦੇ ਵੀਰ ਨੇ ਲਾਈਨਾਂ ਪੇਸ਼ ਕਰੀਆਂ ਸੀ ਧੁੱਪ।
ਤੂੰ
ਹਾਂਜੀ ਹਾਂ,
ਸਟੂਡੀਓ ਗੇੜਾ ਮਾਰ ਲਈ, ਕਿਸੇ ਦਿਨ ਫੋਟੋਆਂ ਲੈ ਜੀ ਆਪਣੀਆਂ।
ਕਹਿੰਦਾ ਧੁੱਪ ਮੱਥੇ ਉੱਤੇ ਜਦ ਪੈਂਦੀ ਹੈ, ਮੇਰੀ ਸੋਹਣੀ ਜੀ ਸ਼ਕਲ ਲਿਸ਼ਕ ਪੈਂਦੀ ਹੈ।
ਪਤਾ ਸਟੂਡੀਓ?
ਵਾਹ ਜੀ ਵਾਹ।
ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੈਨੂੰ।
ਹਾਂ, ਅੰਦਰ ਜਾ ਕੇ।
ਅੱਜ ਅਸੀਂ ਘੁੰਮ ਰਹੇ ਹਾਂ ਯੂਨੀਵਰਸਿਟੀ ਵਿੱਚ। ਆਜੋ ਤੁਹਾਨੂੰ ਨਾਲੇ ਯੂਨੀਵਰਸਿਟੀ ਦੇ ਸੈਰ ਕਰਾਈਏ ਤੇ ਨਾਲੇ ਮੁੰਡਿਆਂ ਨਾਲ ਮਿਲਾਈਏ, ਕੁੜੀਆਂ ਨਾਲ ਮਿਲਾਈਏ, ਤੁਹਾਨੂੰ ਅੱਜ ਘੁਮਾਈਏ ਯੂਨੀਵਰਸਿਟੀ ਘੁਮਾਈਏ। ਵਾਹ ਜੀ ਵਾਹ, ਸਾਡੇ ਸਾਰਿਆਂ ਦੇ ਰੰਗ ਕਾਲੇ।
ਤੇ ਹੁਣ ਆਪਾਂ ਕਿੱਥੇ ਜਾ ਰਹੇ ਹਾਂ?
ਸਰ ਹੱਥ ਵਿੱਚ ਚਾਹ ਹੈ ਤੇ ਇੱਕ ਹੱਥ ਵਿੱਚ ਮੈਕ ਹੈ, ਹਰੀ ਨਹੀਂ ਔਨ ਰੂਟ ਹੈ। ਦੇਖਦੇ ਕੁਝ ਮਿਲ ਜਵੇ, ਕੋਈ ਬੰਦਿਆਂ ਨਾਲ ਗੱਲਾਂ ਕਰਾਂਗੇ।
ਨਹੀਂ, ਰੂਟ ਹੈ, ਰੂਟ ਹੈ ਕਿੱਥੇ ਦਾ ਵੈਸੇ?
ਹੈ ਜਿਹੜਾ ਬੰਦਾ ਮਿਲ ਗਿਆ ਆਪਾਂ ਉਹਦੀ ਇੰਟਰਵਿਊ ਕਰ ਲੈਣੀ ਅੱਜ।
ਰੂਟ ਹੈ ਕਿੱਧਰ ਦਾ? ਅੱਛਾ,
ਕੋਈ ਪਰਵਾਹ ਨਹੀਂ, ਕੋਈ ਟੈਨਸ਼ਨ ਨਹੀਂ, ਬਸ ਵੀਰ ਬਣ ਕੇ ਫਿਲਟਰ ਲਾ ਦੀ ਬਾਅਦ ਚੋਂ ਮੇਰਾ ਰੰਗ ਗੋਰਾ ਜਿਹਾ ਹੋ ਜਾਵੇ।
ਨਹੀਂ ਦੇਖੋ ਜੀ, ਇਹ ਵੈਸੇ ਇਹ ਆਟੋਮੈਟਿਕ ਹੋਣੇ। ਅਸੀਂ ਅਸੀਂ ਦੇਖੋ ਜੀ ਦਸ ਦਸ ਗਿਆਰਾਂ ਵਲੌਗ ਆ ਗਏ ਸਾਡੇ, ਅਸੀਂ ਅੱਜ ਤੱਕ ਐਡਿਟ ਨਹੀਂ ਕਰੀ ਵੀਡੀਓ ਦੇ ਰੰਗ ਨਹੀਂ ਚੱਕੇ।
ਪਰ ਜਿਵੇਂ ਮਰਜ਼ੀ ਆ, ਪਰ ਮੇਰਾ ਚੱਕ ਦਿਓ ਹੈ ਨਾ। ਮੈਂ ਥੋੜਾ ਜਿਹਾ ਬਲੈਕ ਟੀ 'ਚ ਆ ਜਾਂਦਾ ਆ। ਸਾਡੇ ਬਾਬੇ ਯੂਨੀਵਰਸਿਟੀ ਦੇ ਯੋਧੇ
ਐਂ ਕਰ, ਇੱਕੋ ਇੱਕ ਹੱਲ ਆਈ ਫਿਰ ਤੁਹਾਡੀ ਵੀਡੀਓ ਚੱਕ ਦਾਂਗੇ ਅਸੀਂ।
ਨਾ ਵੀਡੀਓ ਚੱਕ ਹੋਣਹਾਰ ਐਮਪੀਐਡ ਫਸਟ ਈਅਰ ਦੇ ਵਿਦਿਆਰਥੀ ਸੁਰਿੰਦਰ ਸਿੰਘ ਜੀ।
ਤੇ ਨਾ ਖੜ ਜਾਓ ਹੁਣ ਤੁਹਾਡੇ ਸਾਹਮਣੇ।
ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਾਹ ਵਧੀਆ, ਤੁਸੀਂ ਦੱਸੋ?
ਆ ਇੱਥੇ ਯੂਨੀਵਰਸਿਟੀ ਕੀ ਕਰਦੇ ਫਿਰਦੇ ਤੁਸੀਂ?
ਬਸ ਕੁਛ ਨਹੀਂ, ਆਪਣੇ ਐਚ ਓ ਡੀ ਸਰ retire ਹੋ ਗਏ ਤਾਂ ਫਿਰ ਟੀ ਪਾਰਟੀ ਸੀ ਤਾਂ ਥੋੜ੍ਹਾ ਘੁੰਮ ਲਈਏ।
ਉਹ ਹਾਂ ਸੱਚੋ, ਸਾਡੇ ਐਚਓਡੀ ਸਰ ਚੱਲੇ, ਬਹੁਤ ਸਾਨੂੰ ਉਹਨਾਂ ਨੇ ਗਿਆਨ ਦਿੱਤਾ ਹੈ, ਬਹੁਤ ਸਾਨੂੰ ਵਰਦਾਨ ਦਿੱਤੇ ਨੇ ਸਾਨੂੰ ਗੱਤਕੇ ਵਾਲਿਆਂ ਨੂੰ ਖਾਸ ਕਰਕੇ, ਹੈ ਨਾ? ਇੱਦਾਂ ਹੀ ਆ, ਸਾਡੇ ਨਾਲ ਪਿਆਰ ਵੀ ਵਾਲਾ ਸੀਗਾ।
ਜ਼ਿਆਦਾ ਹੀ ਦਿੱਤਾ, ਜ਼ਿਆਦਾ ਜ਼ਿਆਦਾ।
ਤੇ ਤੁਸੀਂ ਸਾਡੇ ਬਾਰੇ ਕੀ ਕਹਿਣਾ ਚਾਹੋਗੇ?
ਬਾਕੀ ਘੈਂਟ ਬੰਦੇ ਆ, ਨਾਈਸ ਬੰਦੇ ਆ। ਫਸਟ ਈਅਰ 'ਚ ਆਇਆ ਮੈਂ ਇੱਥੇ ਐਮ ਪੀ ਐਡ, ਪਹਿਲਾ ਸਾਲ ਹੈ ਤੇ ਇਹਨਾਂ ਕੋਲ ਮਿਲ ਜਾਵਾਂਗੇ ਪਤਾ ਨਹੀਂ ਸੀ।
ਠੀਕ ਹੈ ਜੀ, ਤੁਸੀਂ ਜਾਓ, ਕੋਈ ਵੇਟ ਕਰ ਰਿਹਾ।
ਹਾਂ ਬਿਲਕੁਲ।
ਤੇ ਆਪਾਂ ਅੱਗੇ ਵਧਦੇ ਹੁੰਦੇ ਆ। ਲੈ
ਆ ਦੋ ਪ੍ਰਾਣੀ ਖੜੇ ਨੇ, ਇਹਨਾਂ ਨੂੰ ਪੁੱਛਣਾ ਚਾਹੋਗੇ ਕੁਛ?
ਰਸਤੇ 'ਚ ਸਾਨੂੰ ਦੋ ਪ੍ਰਾਣੀ ਮਿਲੇ ਆ, ਇੱਕ ਮਿਲਿਆ ਬਿੱਲਾ, ਇੱਕ ਮਿਲਿਆ ਰੰਗਾ, ਰੰਗੇ ਦਾ ਕਾਲਾ।
ਹਾਂ,
ਤੇ ਆਪਾਂ ਗੱਲ ਕਰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਦਾ ਅਸੀਂ ਬਲੌਗ ਯੂਨੀਵਰਸਿਟੀ ਵਿੱਚ ਬਣਾ ਰਹੇ ਆ। ਤੁਸੀਂ ਸਾਨੂੰ ਦੂਜੇ ਬੰਦੇ ਮਿਲੇ ਹੋ, ਤੁਹਾਡੀਆਂ ਅੱਖਾਂ ਕਿੰਨੀਆਂ ਸੋਹਣੀਆਂ ਨੇ, ਤੁਹਾਨੂੰ ਦੱਸਿਆ ਕਿਸੇ ਨੇ?
ਨਹੀਂ, ਤੁਸੀਂ ਪਹਿਲੀ ਵਾਰ ਦੱਸਿਆ ਵੀਰੇ ਅੱਜ।
ਹਾਏ ਮੈਂ ਮਰ ਗਈ।
ਹਾਂ ਅੱਛਾ, ਮੈਂ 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 ਇੱਕ ਮੈਂ ਗੀਤ ਸੁਣਾਉਣਾ ਚਾਹੁੰਦਾ, ਠੀਕ ਹੈ ਜੀ?
ਅੱਛਾ, ਇਹਨੂੰ ਕੱਟ ਦਿਓ ਹੈ। ਹਾਂਜੀ
ਚਲੋ
ਤੁਸੀਂ ਉਹ ਗੀਤ ਸੁਣਿਆ ਨਾ ਵੀ ਪਹਿਲਾਂ ਤੇਰੇ ਨੈਣ ਮੈਂ ਦੇਖੇ ਫੇਰ ਦੇਖਿਆ ਤੈਨੂੰ ਨੀ?
ਹਾਂਜੀ, ਫੇਰ ਦੇਖਿਆ ਤੈਨੂੰ ਨਹੀਂ।
ਹਾਂਜੀ, ਸੁਣਾਓ ਸਰ।
ਅੱਜ ਮੈਂ ਸੁਣਾਉਣਾ ਤੁਹਾਨੂੰ, ਸੁਣੋ। ਪਹਿਲਾਂ ਤੇਰੀ ਮਹਿਲ ਮੈਂ ਦੇਖੀ, ਮੁਸ਼ਕ ਚੜ ਗਿਆ ਮੈਨੂੰ ਨੀ, ਨਾਲਾ ਜਾ ਕੇ ਨਾਲਾ ਬੀਬਾ, ਬਿਮਾਰੀ ਲੱਗ ਜੂ ਤੈਨੂੰ ਨੀ,
ਓਕੇ,
ਵਾਹ ਜੀ ਵਾਹ,
ਨੀ ਉਲਟੀ ਦਾ ਦਿਲ ਹੋ ਗਿਆ ਹਾਏ,
ਓਹੋ, ਕਿਆ ਬਾਤ, ਕਿਆ ਬਾਤ।
ਕਿਆ ਬਾਤ ਹੈ,
ਉਲਟੀ ਦਾ ਦਿਲ ਹੋ ਗਿਆ ਤੇਰੇ ਮੁਸ਼ਕ ਦਾ ਕਾਰਾ ਏ,
ਹਾਏ ਹਾਏ, ਉਹ ਜ਼ਾਲਮਾ ਕੀ ਲਿਖ ਬੈਠਾ ਹੈ,
ਵਾਹ ਜੀ ਵਾਹ, ਹਾਏ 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 ਓਏ,
ਮੇਰਾ ਸਿਰ ਹੋਇਆ ਪਾਰਾ ਏ, ਤੇਰੇ ਮੁਸ਼ਕ ਦਾ ਕਾਰਾ ਏ, ਮੇਰਾ ਸਿਰ ਹੋਇਆ ਪਾਰਾ ਏ।
ਕਿਆ ਬਾਤ।
ਅੱਜ ਇਹ ਸਵੇਰੇ ਸਵੇਰੇ ਇੱਕ ਮੁਸ਼ਕ ਵਾਲੀ ਆਮਦ ਹੋਈ ਸਾਨੂੰ, ਇਹ ਉਹ ਹੈ ਜੀ।
ਵਾਹ ਜੀ ਵਾਹ, ਕਿੰਨੀ ਸੋਹਣੀ ਲਿਖਤ ਨੇ ਨੌਜਵਾਨ। ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ 'ਚ ਪੜ੍ਹਦੇ ਨੇ ਇਹ ਨੌਜਵਾਨ, ਪੀ ਐਚ ਡੀ ਕਰਦੇ ਨੇ, ਇੰਨੀ ਸੋਹਣੀ ਲਿਖਤ, ਵਾਹ ਜੀ ਵਾਹ, ਮੈਂ ਤਾਂ ਫਿੱਕਾ ਪੈ ਗਿਆ ਇਹਨਾਂ ਮੂਹਰੇ।
ਧੰਨਵਾਦ
ਹਾਂਜੀ, ਹੁਣ ਅਸੀਂ ਰੰਗੇ ਨਾਲ
ਉਹ ਤਾਂ ਚਲੋ ਤੁਸੀਂ ਵੈਸੇ ਵੀ ਹੈਗੇ ਹੀ ਹੋ,
ਤੁਸੀਂ ਵੀਰ ਜੀ। ਮੈਂ ਵੀਰ ਜੀ ਵੀਰ ਜੀ ਮੈਂ ਕੁਝ ਕਹਿਣਾ ਚਾਹੁੰਦਾ, ਤੁਸੀਂ ਫਿੱਕੇ ਨਹੀਂ ਪਏ ਜੀ, ਤੁਸੀਂ ਗਾੜੇ ਹੋ ਗਏ ਜੀ।
ਬੇਇੱਜ਼ਤੀ ਨਾ ਕਰੇ ਕਰ ਬਾਈ, ਕੱਟ ਦੇ ਯਾਰ, ਬੇਇੱਜ਼ਤੀ ਕਰਦਾ। ਹਾਂਜੀ,
ਹੁਣ ਸੌਖਾ ਹੈ।
ਵੀਰ ਜੀ ਦੇਖੋ, ਤੁਸੀਂ ਮਾਈਕ ਇੱਧਰ ਕਰਿਓ ਜੀ, ਇਹ ਨਵਾਂ ਬੰਦੇ ਨੂੰ ਘੱਟ ਪਤਾ ਜੀ ਹਲੇ। ਦੇਖੋ ਜੀ, ਸਾਡੀਆਂ ਐਵੇਂ ਦੀਆਂ ਲਿਖਤਾਂ ਨੂੰ ਤੁਸੀਂ ਸਾਰੇ ਪਿਆਰ ਦਿਓ ਜੀ। ਅਗਲੀ ਵਾਰ ਫੇਰ ਮੈਂ ਕਿਸੇ ਨਵੇਂ ਗੀਤ 'ਤੇ ਇੱਕ ਨਵਾਂ ਵਿਅੰਗ ਲੈ ਕੇ ਆਉਂਗਾ। ਹਾਂ ਹਾਂ, ਇਹ ਜੀ ਜਿਹੜਾ ਸਾਡਾ ਬੰਦਾ ਨਾ, ਇਹਨੂੰ ਇੱਕ ਗੱਲ ਦੱਸ ਦਿਓ ਜੀ, ਇਹ 'ਚ ਇੱਕ five X three X five X three X mood ਹੁੰਦਾ ਜੀ। ਸੋ ਇਹ ਯੂਨੀਵਰਸਿਟੀ ਸਾਨੂੰ ਬਹੁਤ ਪਿਆਰ ਦੇ ਰਹੀ ਹੈ ਜੀ, ਸਤਿਕਾਰ ਦੇ ਰਹੀ ਹੈ ਜੀ। ਬੰਦਾ ਗਿੰਬਲ ਬਣਿਆ ਫਿਰਦਾ ਸਾਡਾ ਜੀ। ਤੇ ਇਹ ਉਹ ਨੇ ਜਦੋਂ ਪੁਰਾਣੇ ਸਮੇਂ 'ਚ ਜ਼ੂਮ ਇਨ ਆਊਟ the option ਹੈ ਨਹੀਂ ਤੀ ਨਾ, ਇਹ ਉਹ ਆਪਸ਼ਨਾਂ ਨੇ।
ਕੀ ਆਏ
ਹਾਂ, ਉਹ ਆਪਸ਼ਨ ਆ ਇਹ।
ਤੇ ਹੁਣ ਅਸੀਂ ਰੰਗਾ ਭਾਜੀ ਨਾਲ ਵੀ ਗੱਲ ਕਰਦੇ ਆ। ਇੱਕ ਸਵਾਲ ਹੈ, ਗੱਲ ਹੈ ਵੈਸੇ, ਕਾਲਾ ਤਾਂ ਮੈਂ ਵੀ ਤੁਹਾਡਾ ਬੇੜਾ ਗਰਕ ਹੈ, ਏਦਾਂ ਕਿਉਂ ਹੋਇਆ ਪਿਆ?
ਇਹ ਵੀਰੇ ਜਨਮ ਤੋਂ ਹੀ ਆ।
ਓ ਮਾਈ ਗੋਡ, ਜਨਮ ਸਿੱਧ ਅਧਿਕਾਰ।
ਅਸਲ 'ਚ ਪਤਾ ਕੀ ਹੋ ਗਿਆ ਤੁਹਾਨੂੰ, ਮੈਂ ਦੱਸਦਾ ਵੀਰ ਜੀ ਕੀ ਤੁਹਾਡਾ ਕੇਸ ਕੀ ਹੋਇਆ ਸੀ। ਦੇਖੋ ਦੇਖੋ ਦਰਸ਼ਕੋ, ਗੱਲ ਐਂ ਹੋਈ ਸੀਗੀ ਵੀ ਜਦੋਂ ਇਹਨਾਂ ਦਾ ਜਨਮ ਹੋਇਆ, ਉਹ ਤੋਂ ਬਾਅਦ ਕਹਿੰਦੇ ਨੇ ਹੁੰਦੇ ਵੀ ਦੋ ਕੁ ਮਿੰਟ ਲਈ ਬੱਚੇ ਨੂੰ ਧੁੱਪਾਂ 'ਚ ਬਿਠਾਉਂਦੇ ਆ ਨਾ, ਤੇ ਇਹਨਾਂ ਦੀ ਮੰਮੀ ਨੇ ਧੁੱਪਾਂ 'ਚ ਬਿਠਾ ਤਾ, ਅੰਦਰ ਤੜਕਾ ਲੱਗ ਰਿਹਾ ਤਾਂ ਉਹ ਜਲ ਗਿਆ ਭਾਈ, ਮੰਮੀ ਚੱਕਣਾ ਭੁੱਲ ਗਈ, ਉਹ ਸੋ ਭੁੰਨ
ਹਾਂਜੀ।
ਉਹ ਦੋ ਮਿੰਟ ਜੀ, ਉਹ ਦੋ ਘੰਟੇ ਦੋ ਦਿਨਾਂ ਦੇ ਬਰਾਬਰ ਹੋ ਗਏ।
ਕਾਨੂੰ ਉਹ ਭੁੰਨ ਗਏ, ਕਸੂਰ ਇਹਨਾਂ ਦਾ ਵਿਚਾਰਿਆਂ ਦਾ ਕਸੂਰ ਨਹੀਂ ਹੈਗਾ ਜੀ, ਭੁੰਨੇ ਗਏ ਵਿਚਾਰੇ ਜੀ ਭੱਠੀ 'ਚ।
ਸਾਡਾ ਨਹੀਂ ਹੈਗਾ।
ਆਜੋ ਤੁਹਾਨੂੰ ਹੁਣ ਆਪਾਂ ਯੂਨੀਵਰਸਿਟੀ ਦੀ ਪਾਰਕ ਦਿਖਾਉਂਦੇ ਆ। ਉਹਦੇ ਵਿੱਚ ਜੋੜੇ ਵੀ ਬੈਠੇ ਆ ਤੇ ਮੇਰੇ ਵਰਗੇ ਥੋੜੇ ਵੀ ਬੈਠੇ ਆ। <laughs> ਕਿਆ ਬਾਤ ਹੈ।
ਵਾਹ ਜੀ ਵਾਹ।
ਹਾਂਜੀ, ਆਜੋ ਦੋਸਤੋ, ਮੇਰੀ ਚਾਹ ਦਾ ਕੱਪ ਖਾਲੀ ਹੋ ਗਿਆ, ਆਪਾਂ ਕਿਤੇ ਸਿੱਟਦੇ ਆ ਡਸਟਬਿਨ 'ਚ। ਸਫਾਈ ਬਹੁਤ ਜ਼ਰੂਰੀ ਹੈ, ਤੁਸੀਂ ਬਸ ਮੇਰੇ ਮਗਰ ਰਹੋ। ਕਿੱਥੇ ਜਾਣਾ? ਰੋਕ ਲੈ। ਤੇ ਆਜੋ ਬਾਈ, ਆਪਾਂ ਇੱਧਰ ਨੂੰ ਜਾ ਰਹੇ ਹਾਂ। ਤੁਹਾਨੂੰ ਇੱਕ ਕਾਲਾ ਹੋਰ ਦਿਖਾਉਣਾ, ਮੇਤੋਂ ਕਾਲਾ, ਤੇ ਉਹ ਕਾਲਾ ਬਾਹਲਾ ਜ਼ਿਆਦਾ ਕਾਲਾ ਹੈਗਾ। ਇੱਥੇ ਲੋ ਵਾਲੇ ਖੜੇ ਨੇ, ਕੰਪਿਊਟਰ ਵਾਲੇ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਤੇ ਆ ਸਾਡੀ ਪਾਰਕ ਬਣਾਈ ਪਈ ਆ, ਹੈ ਨਾ, ਤੇ ਇਹ ਪਾਰਕ ਵਿੱਚ ਸਾਰੇ ਬੈਠਦੇ ਆ ਤੇ ਅਸੀਂ ਇਕੱਲੇ ਬੈਠਦੇ ਆ, ਸਮਝਾ।
ਠੀਕ ਹੈ ਜੀ। ਗੱਲ ਇਹ ਆ ਵੀ ਤੂੰ ਕਿਸੇ ਨੂੰ ਦਿਖਾਉਣ ਚੱਲਿਆ, ਤੂੰ ਪਹਿਲਾਂ ਹੀ ਨਹੀਂ ਦਿਖ ਰਿਹਾ। ਚਲੋ ਫਿਰ ਮੇਰਾ ਵੀਰ।
ਚੱਲ ਮੈਂ ਮਾੜਾ ਧੁੱਪ 'ਚ ਹੋ ਜਾਵਾਂ, ਧੁੱਪ 'ਚ ਆਪਾਂ ਦੇਖਦੇ ਆ।
ਹਾਂ,
ਆ ਨੌਜਵਾਨ ਗੱਭਰੂ ਬੈਠੇ ਨੇ, ਇਹਨਾਂ ਦੇ ਚਿਹਰੇ ਨੂਰਾਨੀ ਚਿਹਰੇ, ਨੂਰ ਦੇਖੋ ਝਲਕਦਾ ਪਿਆ ਇਹਨਾਂ ਦੇ ਚਿਹਰੇ ਤੇ, ਦੇਖੋ ਧਿਆਨ ਮਾਰੋ, ਇਹ ਦੇਖੋ, ਇਹਦਾ ਨਾਮ ਹੈ ਜੀ ਕੋਬਰਾ, ਜ਼ਹਿਰੀਲਾ ਬੜਾ ਹੈ।
ਕੀ ਕਹਿਣਾ ਚਾਹੋਗੇ?
Shut up.
ਹਾਂਜੀ, ਅਹ ਸਰੇਆਮ ਬੇਇੱਜ਼ਤੀ ਹੁੰਦੀ ਹੋਈ। ਤੇ ਇੱਕ ਹੋਰ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਵੀ ਮੇਰੇ ਤੋਂ ਵੀ ਕੋਈ ਕਾਲਾ ਹੈਗਾ, ਇੱਧਰ ਨੂੰ ਘੁਮਾਇਓ ਕੈਮਰਾ,
ਲੈ ਦੇਖ ਲਓ, ਆਹ ਦੇਖ ਲਓ ਕੌਣ ਕਾਲਾ ਹੀ ਜ਼ਿਆਦਾ। ਲੈ ਦੇਖ ਲਓ ਦੇ ਐ ਕਾਹਤੇ ਐ ਰਹਿ, ਪਤਾ ਲੱਗੂਗਾ ਲੈ।
ਇੱਧਰ ਧੁੱਪ ਵੱਲ ਨੂੰ ਹੋ, ਧੁੱਪ ਵੱਲ ਨੂੰ, ਧੁੱਪ ਵੱਲ ਹੋ। ਤੇ ਸਾਡੀ ਬਾਈ ਜੋੜੀ ਬੜੀ ਫੇਮਸ ਹੈ। ਆ ਜਾ ਆ ਜਾ ਦੋ ਮਿੰਟ।
ਰੰਗੇ ਬਿੱਲੇ ਦੀ।
ਤੇ ਹਾਂ ਨਾ ਕਾਲੇ ਕਾਲੇ ਦੀ ਸਾਨੂੰ ਇਹ ਪਹਿਲਾਂ ਸਿੱਧਾ ਖੜ ਬੰਦਿਆਂ ਵਾਂਗੂ, ਕੈਮਰਾ
ਟੌਮ ਐਂਡ ਜੈਰੀ ਆਈ ਇਹ, ਮੈਂ ਟੌਮ ਨਹੀਂ, ਇਹ ਜੈਰੀ ਐ ਬੰਦਿਆਂ ਨੂੰ ਖੜੇ ਕਰੇ ਖੜੇ ਆ।
ਮੇਰੇ ਹੈਲੋ, ਮੇਰੇ ਮੇਰੇ ਇੱਕ ਸਵਾਲ ਦਾ ਜਵਾਬ ਦਿਓ, ਤੁਹਾਡੇ
ਅੱਡਾ ਕੈਮਰਾ। ਹਾਂਜੀ,
ਐਡਾ ਕੈਮਰਾ ਇਹਦੇ ਤੇ,
ਦੋਹਾਂ ਤੋਂ ਵੱਧ ਮੱਖੀਆਂ ਕਿਤੇ ਬਹਿਣੀਆਂ?
ਇਹਦੇ ਲਈ
ਇਹਦੇ ਤੇ, ਇਹਦੇ ਤੇ, ਇਹਦੇ ਤੇ।
ਉਂਗਲੀ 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 ਉਂਗਲੀ। ਠੀਕ ਹੈ ਵੀਰੇ, ਆ ਆਪਾਂ ਦਿਖਾਤੇ ਆ। ਪਰੇ ਹੋ ਪਰੇ ਹੋ ਹੁਣ
ਹੂੰ ਨਹੀਂ, ਮੈਂ ਆਹ ਤਾਂ ਖਾ ਗਈ ਐ।
ਕੈਮ ਗਰੀਬ
ਇੰਨੀ ਮਹਿੰਗੀ ਚੀਜ਼ ਫੜ ਕੇ ਤੈਨੂੰ ਕਹਿਣਾ ਮਹਿਸੂਸ ਹੋ ਰਿਹਾ, ਦੱਸ ਪਹਿਲਾਂ ਮੈਨੂੰ।
ਲੈ ਨਜ਼ਾਰੇ ਆਏ ਪਏ ਆ, ਤੀਆਂ ਲੱਗੀਆਂ ਪਈਆਂ। ਆਜੋ ਸਰ, ਪਿੱਛੇ ਪਿੱਛੇ ਆਜੋ, ਅੱਗੇ ਤਾਂ ਕੋਈ ਹੈ ਦਿਖ ਰਿਹਾ, ਇੱਧਰ ਨੂੰ ਹੀ ਆਜੋ। ਨਹੀਂ ਦਿਖ ਰਿਹਾ ਹੈ ਨਾ, ਉਮੀਦ ਨਹੀਂ ਹੈਗੀ।
ਨਹੀਂ ਸਰ, ਇੱਥੇ ਤੁਸੀਂ ਸੋਹਣੇ ਲੱਗ ਰਹੇ ਹੋ, ਮੈਨੂੰ ਵੀ ਤਾਜੁਬ ਜਿਹਾ ਹੋਈ ਜਾਂਦਾ ਆ।
ਅੱਛਾ, ਸੋਹਣਾ ਤਾਂ ਮੈਂ ਹੈਗਾ।
ਰਾਸਤੇ ਟ੍ਰੈਫਿਕ ਸੀਗੀ ਤਾਂ ਆਪਾਂ ਦੂਸਰਾ ਰਸਤਾ ਫੜ ਲਿਆ ਜੀ। ਚਲੋ ਜੀ।
ਹਾਂਜੀ ਹਾਂਜੀ। ਤੇ ਆਪਾਂ ਹੁਣ ਪਰਕਰਮਾ ਕਰਾਂਗੇ। ਜਿਹੜੀ ਆਪਣੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਦੇ ਅੰਦਰ ਕਮਰਾ ਇਹ ਇਹ ਹੈ ਜੀ, ਏ ਬਲੋਕ, ਇਹ ਏ ਬਲੋਕ ਹੈ ਜੀ, ਬਹੁਤ ਸੋਹਣਾ ਹੈ।
ਵੀਰ ਜੀ, ਬਲੌਕ ਹੁੰਦਾ ਜੀ, ਬਲੌਗ ਨਹੀਂ ਹੁੰਦਾ ਜੀ, ਬਲੌਕ।
ਬਲੋਕ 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 ਹਾਂ ਉਹ। ਤੇ ਕਈ ਵਾਰ ਮੇਰੇ ਅੱਖਰ ਅੜ ਜਾਂਦੇ ਆ ਥੋੜ੍ਹੇ ਜਿਹੇ, ਗਲ ਦੀ ਪ੍ਰੋਬਲਮ ਆ, ਖੰਘ ਆਉਂਦੀ ਰਹਿੰਦੀ ਆ। ਬਹੁਤ ਬਿਮਾਰ ਹੈ ਜੀ, ਪੈਸੇ ਦੇ ਦਿਓ, ਦਵਾਈ ਲੈਣੀ ਹੈ। ਤੇ ਆ ਜਾਓ ਮਗਰ ਆ ਜਾਓ।
ਲਓ ਜੀ, ਕਹਿੰਦੇ ਕਿਹੜਾ ਰਸਤਾ ਫੜ ਲਿਆ ਹੈ? ਸੈਮੀਨਾਰ ਹਾਲ ਵਾਲਾ, ਜਿੱਥੇ ਅਸੀਂ ਕੱਲ੍ਹ ਆ ਕੇ ਗਏ ਸੀਗੇ, ਉਧਰ ਨੂੰ ਹੀ ਚੱਲੇ ਆ ਮੈਂ ਤੇ ਮੇਰਾ ਕਾਲੂ ਵੀਰ।
ਬਹੁਤ ਤੇ ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਵੈਸੇ ਉਹ ਹਾਂ
ਅੱਜ ਮੈਂ ਘੜੀ ਵੀ ਲਾਈ ਆ, ਦੇਖੋ ਹੱਥ ਭਾਵੇਂ ਦਿਖੇ ਨਾ ਦਿਖੇ, ਘੜੀ ਦਿਖੂਗੀ।
ਇਹ ਅੱਜ ਨਹੀਂ, ਅੱਜ ਨਹੀਂ ਨਹੀਂ ਅੱਜ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਹੱਥ ਵਾਲੀ ਤੇ ਉਹਦੇ ਵਾਲੀ ਫੀਲ ਰੱਖ ਲਿਆ।
ਹੋਰ ਬਈ ਹਾਂਜੀ, ਸਾਡੇ ਵਿੱਚ ਯੂਨੀਵਰਸਿਟੀ ਦੇ ਨਵੇਂ ਵਿਦਿਆਰਥੀ ਨੇ, ਹੈ ਨਾ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ, ਪਹਿਲਾਂ ਨਾਮ ਦੱਸੋ ਬਾਈ।
ਰਾਏਪ੍ਰੀਤ ਸਿੰਘ ਸਰ।
ਰਾਜਪ੍ਰੀਤ। ਤੇ ਯੂਨੀਵਰਸਿਟੀ ਕਿੱਦਾਂ ਦੀ ਲੱਗੀ ਤੁਹਾਨੂੰ?
ਵਧੀਆ ਸਰ, ਬਹੁਤ ਵਧੀਆ ਜੀ।
ਐ ਵਧੀਆ, ਜੈ ਜੈਕਾਰਾਂ ਪੂਰੀਆਂ।
ਹਾਂਜੀ ਹਾਂ।
ਲੈ ਨਿਆਣੇ ਕਹਿੰਦੇ ਵੀ ਜੈ ਜੈਕਾਰਾਂ ਯੂਨੀਵਰਸਿਟੀ ਦੀਆਂ। ਤੇ ਆਪਾਂ ਹੁਣ ਅੱਗੇ ਤੇ ਹੋਰ ਕੋਈ ਖਾਸੀਅਤ, ਤੁਹਾਡੇ ਟੈਲੈਂਟ ਕਿਹੜਾ?
ਹਾਂ, ਅਸੀਂ ਤਾਂ ਘੁੰਮਣ ਟੈਲੈਂਟ ਦਾ ਕੋਈ ਨਹੀਂ ਹੈਗਾ ਜੀ, ਘੁੰਮਣ ਘਮਾਉਣ ਦਾ ਹੀ ਆ।
ਚਲੋ ਫਿਰ ਹੈ ਬੱਚੇ ਘੁੰਮੋ
ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਜੀ, ਕੱਲ ਵੀਰ ਨੇ ਜੁੱਤੀ ਲਈ ਆਈ ਆਹ ਦਿਖਾਓ ਜੀ ਵੀਰ ਜੀ, ਪਹੁੰਚੇ ਚੱਕੋ ਆਪਣੇ।
ਮੂੰਹ ਚੱਕ ਚੱਕ ਕੇ।
ਕਹਿੰਦੇ ਜੀ ਕਹਿੰਦੇ ਜੀ ਜਦੋਂ ਤੁਰਦੀ ਮੜਕ ਦੇ ਨਾਲ ਜੁੱਤੀ ਚੂੰ ਚੂੰ ਕਰਦੀ ਹੈ, ਵਾਹ ਜੀ ਵਾਹ।
ਵਾਹ ਜੀ, ਆਪਾਂ ਪੂਰਾ ਪੰਜ ਹਜ਼ਾਰ ਰੁਪਇਆ ਲਾਇਆ,
ਤੇ ਸਰੀਰ ਸਾਡੇ ਹੋ ਗਏ ਨੇ ਸਿਆਣੇ, ਪੌੜੀਆਂ ਸਾਤੋਂ ਚੜ੍ਹਿਆ ਨਹੀਂ ਜਾਂਦਾ, ਪਰ ਅਸੀਂ ਹਟਦੇ ਹੈ ਨਹੀਂ ਪੰਗੇ ਲੈਣੋਂ।
ਪੂਰੇ ਪੰਜ ਹਜ਼ਾਰ ਰੁਪਇਆ ਲਾਇਆ ਜੀ ਅਸੀਂ, ਪੂਰੇ ਪੰਜ ਹਜ਼ਾਰ ਜੁੱਤੀ ਦੇ, ਜੁੱਤੀ ਦੇ, ਜੁੱਤੀ ਤੇ।
ਪੂਰੇ ਪੰਜ ਹਜ਼ਾਰ ਜੀ, ਇੱਕ ਵੀ ਜੀ ਬੰਦਿਆਂ ਨੇ ਇੱਕ ਵੀ ਜ਼ੀਰੋ ਨਹੀਂ ਘਟਾਈ ਹੈਗੀ। ਹੁਣ ਦੱਸੋ ਅਸੀਂ ਕੀ ਕਹਿ ਦਈਏ।
ਪੌੜੀਆਂ ਚੜ੍ਹ ਚੜ੍ਹ ਕੇ ਮੈਂ ਇੱਥੇ ਹੋ ਗਿਆ ਜਵਾਨ, ਹਾਏ ਮੇਰੀ ਜਾਨ, ਹਾਏ ਮੇਰੀ ਜਾਨ।
ਲਓ ਜੀ, ਅਸੀਂ ਰਿਪੋਰਟਿੰਗ ਕਰ ਰਹੇ ਹਾਂ ਇਸ ਟਾਈਮ ਮੈਂ ਤੇ ਹਨੀ ਦੂਜੇ ਦੇ ਫਲੋਰ ਤੋਂ।
ਤੇ
ਤੇ ਇਹ ਉਹ ਫਲੋਰ ਹੈ ਜਿੱਥੇ ਸਾਡੀ ਕਲਾਸ ਸੀਗੀ, ਸਾਡਾ ਡਿਪਾਰਟਮੈਂਟ ਸੀਗਾ। ਕੈਮਰਾ ਸਾਨੂੰ ਮਿਲ ਗਿਆ ਜੀ, ਅਸੀਂ ਹੁਣ ਦੱਬ ਲੈਣਾ ਜੀ।
ਇਹ ਅਸੀਂ ਵੇਚਾਂਗੇ ਹੁਣ।
ਜੀ ਸਾਡੇ ਕੋਲ ਦੋ ਹੈਗੇ ਸੀਗੇ, ਤੀਜਾ ਸਾਡੇ 'ਚ ਰਲ ਗਿਆ ਜੀ, ਹੁਣ ਕੰਮ ਗਲ ਗਿਆ ਜੀ। ਵਾਹ ਜੀ ਵਾਹ।
ਵਾਹ ਜੀ ਵਾਹ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ।
ਤੇ ਤੇ ਹੁਣ ਅਸੀਂ ਅਸੀਂ ਇੱਕ ਸਿੱਖਿਆਰਥੀ ਨੂੰ ਸਿੱਖਿਆ ਦੇਣ ਚੱਲੇ ਹਾਂ ਵੀ ਹੋ how to use camera. Oh my God, ਵਾਹ ਜੀ।
ਵਾਹ ਵਾਹ, ਐਕਸਕਿਊਜ਼ ਮੀ, ਆਜੋ। ਲੋ ਜੀ, ਸਾਨੂੰ ਕੈਮਰਾ ਮਿਲ ਗਿਆ ਜੀ। ਤੇ ਕੈਮਰੇ ਤੇ ਹੁਣ ਅਸੀਂ ਪਹਿਲਾਂ ਤਾਂ ਇਹਨੂੰ ਕੱਲ੍ਹ ਲਾਇਆ ਅਸੀਂ ਦੋ ਘੰਟੇ ਚਾਰਜ, ਸਪੈਸ਼ਲ ਕਹਿ ਕੇ ਗਏ ਆ ਵੀ ਦੋ ਘੰਟੇ ਚਾਰਜ ਲਾ ਲਿਓ ਤਾਂ ਬੈਟਰੀ ਚਾਰਜ ਹੋਣੀ ਆ। ਤੇ ਬੈਟਰੀ ਹੋ ਗਈ ਚਾਰਜ ਇਹਦੀ। ਇਹਨੂੰ ਆਪਾਂ ਹੁਣ ਚਲਾਵਾਂਗੇ। ਚਲਾਵਾਂਗੇ ਕਿਵੇਂ? ਇਹਨੂੰ ਔਨ ਕਰਾਂਗੇ। ਇਹਨੂੰ ਔਨ ਕਰਨ ਦਾ ਇੱਕੇ ਤਰੀਕਾ ਹੈ ਜੋ ਉਸਤਾਦ ਜੀ ਕੋਲ ਹੈ, ਉਸਤਾਦ ਜੀ ਕੋਲ ਹੈ, ਉਸਤਾਦ ਜੀ ਕੋਲ ਹੈ।
ਕਰਤਾ ਜੀ।
ਗੇ ਦਿਹਾੜੀ ਅਸੀਂ ਲਾਏਂਗੇ। ਉਹ ਆ ਗਈ ਦਿਹਾੜੀ, ਆ ਗਈ ਦਿਹਾੜੀ, ਹੈ ਚੱਕ ਕੇ, ਹੈ ਚੱਕ ਕੇ ਪੂਰੀ।
ਇਹ ਆਹਾ
ਇਹ ਖੁਸ਼ੀ ਪਤਾ ਕਾਹਦੀ ਹੈ? ਦਿਹਾੜੀ ਦੀ ਹੈ। ਜਦੋਂ ਦਿਹਾੜੀ ਮਿਲ ਜਾਵੇ।
ਦੇਖੋ ਜੀ, ਇਹ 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 ਫੀਲਿੰਗ ਸਿਰਫ ਅਸੀਂ ਸਮਝ ਸਕਦੇ ਹਾਂ, ਸਾਨੂੰ ਪਤਾ। ਸਾਡੇ ਕੋਲ ਕੰਮ ਹੈ, ਤੁਸੀਂ ਤਾਂ ਵਿਹਲੇ ਹੋ, ਫੋਟੋ ਖਿਚਾ ਕੇ ਆਏ। ਵੀਰੇ ਫੋਟੋ ਦੇਈ, ਸਾਨੂੰ ਪਤਾ ਵੀਰ। ਨਹੀਂ ਤੁਹਾਨੂੰ ਕੁਝ ਨਹੀਂ ਪਤਾ, ਤੁਹਾਨੂੰ ਪਤਾ ਹੀ ਨਹੀਂ ਕੁਝ। ਉਹ ਕਾਲੂ ਜਿਹਾ ਬੋਲਦਾ ਕਿੱਦਾਂ ਤੂੰ ਤੂੰ ਬੋਲਦਾ ਕਿੱਕਣਾ ਆ। ਮਸ਼ਹੂਰੀ ਆਈ ਜਾਂਦੀ ਹੈ ਜੀ ਬਾਹਰੋਂ ਆ ਰਹੀ ਹੈ, ਮਸ਼ਹੂਰੀਆਂ 'ਚ ਚਪੇੜਾਂ ਖਾਣੀਆਂ ਨੇ। ਮੰਮੀ ਨੂੰ ਜਵਾਬ ਦੇਵਾਂ ਯਾਰ। ਸਾਡੇ ਕੋਲ ਪ੍ਰੋਗਰਾਮ ਕਦੋਂ ਆ ਗਿਆ?
ਆ ਗਿਆ, ਆ ਗਿਆ, ਆ ਗਿਆ ਪ੍ਰੋਗਰਾਮ, ਆ ਗਿਆ, ਆ ਗਿਆ।
ਕੱਲ ਤੇ ਪਰਸੋਂ ਦਾ ਆ ਗਿਆ, ਆ ਗਿਆ।
ਕਲਿੱਕ ਹੋਏਗੀ, ਕਲਿੱਕ ਹੋਏਗੀ, ਫੁੱਟ ਫੁੱਟ ਕਲਿੱਕ ਹੋਏਗੀ
ਖੜਚ ਖੜਚ ਫੋਟੋ ਖਿੱਚ ਮੇਰੀ। ਲਓ ਜੀ, ਇੱਕ ਸਾਡਾ ਮਿੱਤਰ ਗਿਆ ਲਾਇਬ੍ਰੇਰੀ ਕੁਛ ਖਤਰਨਾਕ ਕਰਨ, ਤੇ ਦੂਜਾ ਖਤਰਨਾਕ ਕੰਮ ਅਸੀਂ ਕਰਾਂਗੇ ਕਿ ਇਹ ਵੀਰ ਦੀ ਸ਼ਾਇਰੀ ਸੁਣਾਂਗੇ, ਕਿਉਂਕਿ ਇਹ ਵੀ ਜਿਵੇਂ ਉਹ ਅਕਸ਼ੇ ਕੁਮਾਰ ਦਾ ਸ਼ੋਅ ਆਉਂਦਾ ਖਤਰੋਂ ਕੇ ਖਿਲਾੜੀ, ਇਹ ਖਤਰਿਆਂ ਨਾਲ ਜੂਝਣ ਵਾਲੇ ਤੋਂ ਕੋਈ ਘੱਟ ਦੀ ਉਹ ਹੈ ਨਹੀਂ, ਜੋ ਅਸੀਂ ਇਹਨਾਂ ਦੀ ਸ਼ਾਇਰੀ ਨਾਲ, ਇਹਨਾਂ ਦੇ ਜਜ਼ਬਾਤਾਂ ਨਾਲ ਜੂਝਦੇ ਹਾਂ।
ਜੀ।
ਆਓ ਸੁਣਦੇ ਹਾਂ ਪਲੀਜ਼।
ਕਹਿੰਦਾ ਚਾਅ ਨਾਲ ਤੇਰਾ ਚਾਅ ਹੋਵੇਗਾ, ਦੇਖਣ ਦਾ ਆਪਣਾ ਨਸ਼ਾ ਹੋਵੇਗਾ।
ਵਾਹ ਜੀ ਵਾਹ, ਕਿਆ ਬਾਤ।
ਤੂੰ ਸ਼ਰਮ ਕੇ ਅੱਖੀਆਂ ਝਮਕੇਂਗੀ, ਤੂੰ ਸ਼ਰਮ ਕੇ ਅੱਖੀਆਂ ਝਮਕੇਂਗੀ, ਮੇਰੇ ਵੀ ਖੂਨ ਦਾ ਵਹਾਅ ਤੇਜ਼ ਹੋਵੇਗਾ।
ਹੂੰ ਵਾਹ ਜੀ ਵਾਹ।
ਤੂੰ ਪੁੱਛੇਂਗੀ ਮੇਰੇ 'ਚ ਕੀ ਖਾਸ ਲੱਗਾ, ਤੂੰ ਪੁੱਛੇਂਗੀ ਮੇਰੇ 'ਚ ਕੀ ਖਾਸ ਲੱਗਾ, ਮੇਰੀ ਜ਼ੁਬਾਨ 'ਤੇ ਤੇਰਾ ਨਾਂ ਹੋਵੇਗਾ।
ਹੂੰ ਹੂੰ ਕਿਆ ਬਾਤ ਹੈ, ਕਿਆ ਮੇਰੀ
ਤੂੰ ਹੋਰ, ਤੂੰ ਹੋਰ ਵਾਰ ਵਾਰ ਆਖੇਂਗੀ, ਤੂੰ ਹੋਰ, ਤੂੰ ਹੋਰ ਵਾਰ ਵਾਰ ਆਖੇਂਗੀ, ਮੇਰੀ ਜ਼ਿਹਨ 'ਚ ਤੇਰੇ ਲਈ ਸ਼ੇਰ ਵਾਰ ਵਾਰ ਹੋਵੇਗਾ, ਮੇਰੇ ਜ਼ਿਹਨ 'ਚ ਸ਼ੇਰ ਤੇਰੇ ਲਈ ਵਾਰ ਵਾਰ ਹੋਵੇਗਾ।
ਓ ਹੂੰ ਵਾਰ ਵਾਰ ਹੋਵੇਗਾ। ਵਾਹ ਜੀ ਵਾਹ। ਐਤਕੀ ਖਤਰੇ ਘੱਟ ਚੁੱਕੇ ਨੇ, ਵੀਰ ਦੀ ਲਿਖਤ ਦੇ ਵਿੱਚ ਸੁਧਾਰ ਆਉਣ ਲੱਗਿਆ ਏ।
ਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਲਿਖਤ ਹੈ ਦਿਨੋਂ ਦਿਨ ਬਰ ਦਿਨ ਹੋਰ ਥੋੜ੍ਹੀ ਨਿਖਰਦੀ ਜਾਵੇ, ਨਿਖਾਰ ਆਵੇ। ਇਹਨਾਂ ਦੀ ਪੰਜਾਬੀ ਮੁਹਾਰਨੀ ਪੜ੍ਹਨ ਦੀ ਵੀਰ ਨੂੰ ਬਹੁਤ ਲੋੜ ਹੈ। ਅਸੀਂ ਬਥੇਰੀ ਵਾਰ ਸੁਣਿਆ, ਪਰ ਸਾਡੀ ਸੁਣਦਾ ਕਿੱਥੇ ਹੈ।
ਕੀ ਕਰਨਾ ਸੁਣ ਕੇ? ਲੈ ਇੱਕ ਹੋਰ ਸੁਣ ਫਿਰ।
ਤੇ ਇੱਕ ਇੱਕ ਇਹ ਤਾਂ ਹੀ ਦੇਖੋ ਤੁਸੀਂ ਸਾਡੇ 'ਤੇ ਕਹਿਰ ਢੋ ਰਹੇ ਹੋ। ਚਲੋ ਜੀ।
ਕਹਿੰਦਾ ਕਿੰਨੇ ਚਿਹਰਿਆਂ ਚੋਂ ਉਹਦਾ ਚਿਹਰਾ ਅਲੱਗ ਜਿਹਾ ਲੱਗਦਾ ਏ।
ਹੂੰ
ਭੈਣ ਦਾ ਯਾਰ ਦਾ ਗੱਲਾਂ ਬਾਹਰ ਬਣਾਉਂਦੇ ਥੱਲੇ।
ਫਿਰ ਓ ਯਾਰ ਐਡਿਟ ਕਿਹਨੇ ਕਰਨੀ ਆ?
ਉੱਦਾਂ ਸੁਣਾ ਦਿੰਦਾ।
ਰੰਗ ਸਾਫ਼ ਕਿਹਨੇ ਕਰਨਾ? ਚਲੋ ਜੀ,
ਕਿੰਨੇ ਚਿਹਰਿਆਂ ਚੋਂ ਉਹਦਾ ਚਿਹਰਾ ਅਲੱਗ ਜਿਹਾ ਲੱਗਦਾ ਏ, ਜਿਵੇਂ ਕੋਈ ਮੈਨੂੰ ਆਪਣਾ ਸਭ ਜਿਹਾ ਲੱਗਦਾ ਏ।
ਅਲੱਗ ਜਿਹਾ ਲੱਗਦਾ ਹੈ। ਵਾਹ,
ਕਿੰਨੇ ਚਿਹਰਿਆਂ ਚੋਂ ਉਹਦਾ ਚਿਹਰਾ ਅਲੱਗ ਜਿਹਾ ਲੱਗਦਾ ਏ, ਜਿਵੇਂ ਕੋਈ ਮੈਨੂੰ ਆਪਣਾ ਸਭ ਜਿਹਾ ਲੱਗਦਾ ਏ।
ਹੂੰ ਕਿਆ ਬਾਤ,
ਕੀ ਨੈਣਾਂ ਦਾ ਤੱਕਣਾ, ਉਹਦਾ ਮਿੰਨਾ ਮਿੰਨਾ ਹੱਸਣਾ, ਕੀ ਹੋਇਆ ਮੈਨੂੰ ਆਪਣਾ ਲੱਗਦਾ ਏ।
ਓਹ ਹੂੰ
ਉਹਦੇ ਵੱਲ ਮੇਰਾ ਵੇਖਣਾ, ਉਹਦਾ ਦੂਰੋਂ ਮੈਨੂੰ ਤੱਕਣਾ ਪਿਆਰਾ ਲੱਗਦਾ ਏ। ਕਿੰਨੇ ਚਿਹਰਿਆਂ ਚੋਂ ਉਹਦਾ ਚਿਹਰਾ ਅਲੱਗ ਜਿਹਾ ਲੱਗਦਾ ਏ, ਜਿਵੇਂ ਕੋਈ ਮੈਨੂੰ ਆਪਣਾ ਸਭ ਜਿਹਾ ਲੱਗਦਾ ਏ।
ਵਾਹ ਜੀ ਵਾਹ। ਇਹ ਦੋ ਸ਼ੇਰ ਮੈਂ ਆਪਣੀ ਵੀਡੀਓ 'ਚ ਜ਼ਰੂਰ ਰੱਖਾਂਗਾ। ਮੈਨੂੰ ਪਤਾ ਹੈ ਕਿ ਵਧੀਆ ਸੁਣਾ ਬੰਦੇ ਨੇ ਯਾਰ। ਸਾਨੂੰ ਚਾਹ ਪਿਲਾ ਦੀ ਹੁਣ। ਦੇਖੋ ਤੁਹਾਨੂੰ ਫਰੀ ਦੀ ਚਾਹ ਬ੍ਰੈਡ ਮਿਲ ਗਿਆ, ਸਾਨੂੰ ਮਿਲੀ ਨਹੀਂ ਹੈਗੀ, ਅਤੇ ਹੁਣ ਸਾਨੂੰ ਤੁਸੀਂ ਕਿਰਪਾ ਕਰ ਦਿਓ ਹੈ ਤੁਸੀਂ। ਬਾਕੀ ਅੱਜ ਦੇਖਿਓ ਸਾਡਾ ਕਮਾਲ, ਤੁਹਾਡੀ ਆਵਾਜ਼ ਦੇ ਵਿੱਚ ਕਿੰਨਾ ਨਿਖਾਰ ਆਊਗਾ।
ਲੈ ਇੱਕ ਸ਼ੇਰ ਹੋਰ ਅਰਜ਼ ਕੀਆ ਹੈ ਕਿ ਅੱਜ ਦਾ ਵੀ ਬਲੌਗ ਤੁਹਾਨੂੰ ਬਹੁਤ ਵਧੀਆ ਲੱਗੂਗਾ, ਕਿਉਂਕਿ ਹਾਸੇ ਠੱਠੇ ਹੋ ਰਹੇ ਨੇ, ਗੱਲਾਂ ਬਾਤਾਂ ਉਹ ਲੈਵਲ 'ਤੇ, ਉੱਚੀ ਲੈਵਲ 'ਤੇ, ਜਿਵੇਂ ਬਾਬਾ ਨਹੀਂ ਕਹਿੰਦਾ ਹੁੰਦਾ ਅੱਖ ਖੜੀ ਐ ਚਾਰ ਵਜੇ ਖੜੀ, ਅੱਖ ਪੂਰੀ ਸਾਡੀ ਖੜੀ ਸੀਗੀ ਅਤੇ ਨਜ਼ਾਰੇ ਪੂਰੇ ਲਿੱਤੇ, ਹਾਸੀ ਮਖੌਲ ਪੂਰਾ ਹੋਇਆ ਹੈ ਨਾ।
ਉਹ ਬੰਦ ਕਰ ਓਏ।
ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਮੈਂ ਬਹੁਤ ਸਾਊ ਮੁੰਡਾ ਹੈ ਨਾ, ਬੜਾ ਭੋਲਾ ਮੁੰਡਾ, ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰਦਾ ਹੈ ਨਾ, ਇਕੱਲਾ ਬੈਠਾ ਰਹਿੰਦਾ। ਪਰ ਜਦ ਵੀ ਇਹ ਦੋ ਸ਼ੈਤਾਨ ਆ ਜਾਂਦੇ ਨੇ, ਇੱਕ ਲਾਇਬ੍ਰੇਰੀ ਗਿਆ ਵਾ, ਇੱਕ ਆ ਪਿੱਛੇ ਬੈਠਾ, ਉਹਦੇ ਬਾਅਦ ਮੈਂ ਆਊਟ ਆਫ ਕੰਟਰੋਲ ਹੋ ਜਾਂਦਾ। ਇਹ ਅੰਗਰੇਜ਼ੀ ਦਾ ਸ਼ਬਦ ਮੈਨੂੰ ਬੜਾ ਔਖਾ ਆਇਆ, ਪਰ ਮੈਂ ਬੋਲਣ ਲੱਗ ਗਿਆ ਹੁਣ।
ਅਤੇ ਲਓ ਜੀ, ਕਹਿੰਦੇ ਆ ਸਾਨੂੰ ਦੋ ਜਾਣੇ ਸੁੱਕਣਾ ਪਾ ਕੇ, ਉਹ ਤੀਜਾ ਮਿੱਤਰ ਸਾਡਾ ਲਾਇਬ੍ਰੇਰੀ ਗਿਆ ਆ, ਕਰਦਾ ਪਤਾ ਨਹੀਂ ਕੀ ਹੈ, ਮੇਰੀ ਵੀ ਸਮਝ ਤੋਂ ਬਾਹਰ ਹੈ, ਇਹਦੀ ਵੀ ਸਮਝ ਤੋਂ ਬਾਹਰ ਹੈ। ਅਤੇ ਅਸੀਂ ਬੈਠੇ ਹਾਂ ਇੱਥੇ, ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲਾਊਗਾ। ਮੈਨੂੰ ਤਾਂ ਨੀਂਦ ਆਉਣ ਲੱਗ ਗਈ
ਯਾਰ। ਫਿਰ ਕੀ ਹੋ ਗਿਆ ਯਾਰ?
ਯਾਰ। ਇਹਨਾਂ ਨੂੰ ਤਾਂ ਹੀ ਇਹ ਜਿਹੀਆਂ ਚੀਜ਼ਾਂ, ਇਹਨਾਂ ਨੂੰ ਤਾਂ ਹੀ ਇਹ ਜਿਹੀਆਂ ਚੀਜ਼ਾਂ ਦਾ ਫੋਨ ਨਹੀਂ ਕਰਦਾ।
ਤੇ ਉਹੀ ਗੱਲ ਆ ਹੁਣ ਇਹਨਾਂ ਨੂੰ।
ਹੁਣ ਦੋ ਬਣਾਤੀਆਂ ਵੀਡੀਓ, ਤਿੰਨ ਹਟਦਾ ਨਹੀਂ, ਹੁਣ ਇੱਕ ਹੋਰ ਨਹੀਂ
ਸਹੀ ਗੱਲ ਹੈ। ਬਹੁਤ ਨੇ, ਹੁਣ ਹਟਦਾ ਹੀ ਨਹੀਂ ਹੈਗਾ।
ਯਾਰ ਬਾਈ ਯਾਰ ਦੇਖ
ਹੋਣਾ ਕੱਲ੍ਹ ਨੂੰ। ਠੀਕ ਆ, ਚਾਰ ਦਿਨ ਦੀਆਂ ਵੀਡੀਓ ਬਣ ਗਈਆਂ, ਹੋਰ ਦੱਸ ਤੂੰ ਕੀ ਭਾਲਦਾ?
ਉਹੀ ਤਾਂ ਗੱਲ ਹੈ ਯਾਰ। ਹੋਰ ਤੈਨੂੰ ਹੋਰ ਕੀ
ਯਾਰ ਬਾਈ ਯਾਰ
ਬਦਲ ਦੂੰਗਾ
ਦੇ ਦਈਏ ਹੁਣ?
ਇੱਕ ਬਣਾਉਣੀ ਉਹੀ ਚਿਹਰੇ ਵਾਲੀ ਜਿਹੜੀ ਤੂੰ ਸੁਣਾਈ ਸੀ, ਉਹ ਵੀ ਬਾਹਰ ਕੱਢ ਕੇ ਉੱਥੇ ਦੋਵੇਂ ਭਰਾਵਾਂ ਨੇ।
ਨਹੀਂ ਬਣਾਉਣੀ ਇਹ, ਨਹੀਂ ਬਣਾਉਣੀ ਹੈਗੀ।
ਬਸ ਬਸ ਵੀਰੇ, ਹੋਰ ਨਹੀਂ ਬਣਾਉਣੀ।
ਮੇਰਾ ਭਰਾ ਹੈ ਯਾਰ ਇਹ, ਵੱਡਾ ਭਰਾ ਹੈ,
ਚੱਲ ਇੱਕ ਬਣਾ ਦਿੰਦੇ ਆ ਯਾਰ, ਮਿੰਤਾਂ ਹੀ ਮਿੰਤਾਂ ਹੀ ਕਰਦਾ ਯਾਰ, ਕੋਈ ਨਹੀਂ।
ਨਾ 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 ਨਾ।
ਮੇਰੇ ਖੂਨ ਚੱਲ ਪਿਆ ਯਾਰ।
ਪਹਿਲਾਂ ਪੈਰੀ ਹੱਥ ਲਾ।
ਉਹ ਜੀ ਸ਼ਾਮਾਂ ਢਲ ਚੁੱਕੀਆਂ ਨੇ ਯੂਨੀਵਰਸਿਟੀ ਤੋਂ, ਅਸੀਂ ਚੱਲੇ ਹਾਂ ਬਾਜ਼ਾਰ 'ਚ ਨੂੰ।
ਤੂੰ ਲਵਾ ਲੈ ਪਹਿਲਾਂ।
ਆਪਣਾ ਸਟੂਡੀਓ ਇਹ, ਇੱਥੋਂ ਆਪਾਂ ਚੱਲੇ ਹਾਂ ਹੁਣ ਬਾਜ਼ਾਰ 'ਚ ਨੂੰ। ਤਿਆਰ ਆ ਘੋੜਾ? ਚੱਲ ਜੀ ਹੁਣ।
ਚਲੋ ਹੁਣ ਅਸੀਂ ਚੱਲੇ ਹਾਂ ਜੀ ਬਾਜ਼ਾਰ ਵੱਲ, ਅੱਜ ਵੀ ਕੁਛ ਲੈ ਕੇ ਆਉਣਾ ਅਸੀਂ ਨਵਾਂ। ਸੋ ਸ਼ਾਮ ਦਾ ਸਮਾਂ ਦੇਖੋ, ਸਰਹੰਦ ਸਿਟੀ, ਫਤਿਹਗੜ੍ਹ ਸਾਹਿਬ।
ਉਹ ਕਿਵੇਂ ਆ ਸਿੰਘ?
ਇਹ ਸਾਡਾ ਸਿੰਘ। ਹਾਂ, ਚੜ੍ਹਦੀ ਕਲਾ। ਠੀਕ ਹੈ। ਸ਼ਾਮ ਦਾ ਸਮਾਂ ਦੇਖੋ ਜੀ, ਉਰੇ ਭੀੜ ਭੜੱਕਾ, ਲੋਕ ਘੁੰਮਣ ਆਉਂਦੇ।
ਹਾਂ, ਆ ਬੱਲੇ ਦੇ ਥ੍ਰੀ ਵੀ ਟੂ ਬਣਾ
ਇਹ ਇਹ ਸਰਹੰਦ ਦਾ ਥ੍ਰੀ ਵੀ ਟੂ ਆ ਇਹ। ਹਾਂਜੀ, ਇਹ ਸਾਡਾ ਚਾਹ ਚੂਰੀ ਜੀ, ਇੱਥੇ ਅਸੀਂ ਚਾਹ ਪੀਂਦੇ ਹਾਂ, ਚੂਰੀ ਖਾਂਦੇ ਹਾਂ।
ਇੱਥੇ ਅਸੀਂ ਕੱਲ ਨੂੰ ਆਵਾਂਗੇ ਜੀ।
ਹੁਣ ਸਾਡੇ ਹਾਲਾਤ ਨਹੀਂ ਹੈਗੇ, ਤਿੰਨ ਸੌ ਹੋਰ ਘੱਟ ਜਾਣਾ ਹਾਲਾਤਾਂ 'ਚੋਂ, ਠੰਡ ਬਹੁਤ ਹੋ ਗਈ ਜਣਾ ਹਨਾ।
ਹੋਰ ਨਹੀਂ, ਕੱਲ ਨੂੰ ਕੱਲ ਨੂੰ ਆਪਾਂ ਅਮੀਰ ਹੋ ਜਾਣਾ।
ਹਾਂ, ਫਿਰ ਆਪਾਂ
ਕੱਲ ਨੂੰ ਮੈਡਮ ਨੇ ਕਿਹਾ ਤਾਂ ਹੋਇਆ।
ਅਸੀਂ ਆ ਗਏ ਉਹੀ ਜਗ੍ਹਾ ਜਿੱਥੇ ਜਾਮ ਲੱਗਦਾ। ਇਹ ਜਗ੍ਹਾ ਤੇ ਬਹੁਤ ਜਾਮ ਲੱਗਦਾ ਜੀ। ਇਸ ਇਹ ਜਗ੍ਹਾ ਤੇ
ਇਹ ਜਿਹੜਾ ਮੋਹਾਲੀ ਐਂਟਰ ਹੁੰਦੇ ਕਿਹੜਾ ਆਉਂਦਾ ਜਾਂ ਕਿੰਨੇ ਦਾ ਉਹ ਉਹੀ ਆ ਜੀ। ਇਹ ਪੰਜ ਫੇਸ ਲਾ ਲਓ ਜੀ, ਸੱਤ ਲਾ ਲਓ।
ਪੰਜ ਫੇਸ ਜਿੱਥੇ ਗੁਰਦੁਆਰਾ ਬਣਾਇਆ, ਸੱਤ ਫੇਸ, ਛੇ ਫੇਸ, ਸਰਕਾਰੀ ਹਸਪਤਾਲ ਵਾਲਾ।
ਨਹੀਂ ਨਹੀਂ ਨਹੀਂ, ਐਂਟਰ ਹੋ ਗਈ ਆਪਾਂ।
ਹਾਂ
ਚੱਲ ਕੋਈ ਨਹੀਂ, ਹੋਊਗਾ ਕੋਈ।
ਹਾਂ, ਹੋਊਗਾ ਉਹੀ ਆ, ਮੇਨ ਲਾਈਟਾਂ ਪਹਿਲਾਂ ਉਹੀ ਵੱਜਦੀਆਂ ਨੇ ਵੇਰਕਾ ਚੌਂਕ ਤੋਂ ਕਹਾਂ।
ਹਾਂ, ਮੇਨ ਜਿਹੜੀਆਂ। ਆਹੋ ਆਹੋ,
ਹਾਂ ਹਾਂ, ਉਹ ਛੇ ਫੇਸ ਵਾਲੀਆਂ ਲਾਈਟਾਂ, ਇਹ ਇਹ ਸਰਹੰਦ ਦੀਆਂ ਲਾਈਟਾਂ, ਇੱਥੇ ਜਾਮ ਲੱਗਿਆ ਹੀ ਰਹਿੰਦਾ।
ਉਹ ਦੇਖੋ, ਇਹ ਸੱਠ ਮਿੰਟ ਪਏ ਨੇ ਜੀ।
ਹਾਂ, ਤੁਸੀਂ ਉਹ ਲੱਗੀਆਂ ਲਾਈਟਾਂ ਬਾਰੇ ਕੀ ਬਿਆਨ ਦੇਣਾ ਚਾਹੁੰਦੇ ਹੋ?
ਇਹ ਇਹਨਾਂ ਨੂੰ ਤਾਂ ਇਹਦਾ ਹੀ ਨਾਮ ਦੀਆਂ ਲਾਈਆਂ ਵੀ ਨੇ ਜੀ। ਮੰਨਦਾ ਤਾਂ ਇਹਨਾਂ ਨੂੰ ਕੋਈ ਹੈ ਨਹੀਂ, ਲਾਈਟਾਂ ਲੱਗੀਆਂ ਵੇ, ਅਗਲਾ ਕ੍ਰਾਸ ਕਰਦਾ ਜਾਂਦਾ।
ਜੈਬਰਾ ਕ੍ਰਾਸਿੰਗ ਤਾਂ ਹੈ ਨਹੀਂ ਕਿਤੇ
ਜੈਬਰਾ ਨਹੀਂ ਇੱਥੇ ਜੀ, ਰੇਂਕ ਹੀ ਜਾਣਾ ਪੈਂਦਾ ਜੀ।
ਜੀ।
ਆਹ ਦੇ
ਲਾਈਟਾਂ ਪੈ ਗਈਆਂ, ਉਹ ਬੰਦੇ ਦੇ ਲੋ ਲਾਈਟ ਤੋੜ ਕੇ ਲੰਘ ਗਏ। ਗੱਡੀ ਵਾਲਾ ਵੀ ਤਿਆਰੀ ਕਰਦਾ।
ਲੈ, ਇਹ ਦੇਖੋ ਜੀ, ਰੂਲ ਰੈਗੂਲੇਸ਼ਨ ਨਾਂ ਦੀ ਕੋਈ ਚੀਜ਼ ਨਹੀਂ, ਧੱਜੀਆਂ ਉਡਾ ਰੱਖੀਆਂ ਇਹਨਾਂ ਨੇ।
ਬੱਦਲ ਹੋ ਰਿਹਾ, ਆਉਣ ਵਾਲੇ ਦਿਨਾਂ ਵਿੱਚ ਮੀਂਹ ਦੀ ਜਿਹੜੀ ਆ ਉਹ ਪਾਇਆ ਜਾਊਗਾ। ਸੋ ਦੇਖੋ।
ਉਹ ਇੱਕ ਹੋਰ ਲੰਘ ਗਿਆ ਜੀ।
ਲਓ ਜੀ, ਪੂਰਾ ਦਿਨ ਘੁੰਮ ਘੁਮਾ ਕੇ ਤੇ ਐਸ਼ ਕਰਕੇ ਆਪਾਂ ਆ ਗਏ ਹਾਂ।
ਨਜ਼ਾਰੇ ਲੈ ਕੇ ਵੀਰ ਜੀ।
ਵੀਰ ਜੀ, ਆਹ ਦੇਖੋ ਜੀ, ਇਹ ਪ੍ਰਾਣੀ ਤੁਸੀਂ ਦੇਖ ਰਹੇ ਹੋ, ਦਿਨ 'ਚ ਕੁਛ ਹੋਰ ਸੀ, ਇਹ ਸ਼ਾਮ ਨੂੰ ਐਵੇਂ ਬਣ ਜਾਣੇ ਭੂਤ ਜੀ। ਤੇ
ਬਈ ਇਹ ਸਪੋਰਟਸ ਪਰਸਨ ਹੈ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਜੂੜਾ ਥੱਲੇ ਪਟਕਾ ਦਿਖਾ ਸਕਦਾ ਮੈਂ ਜੂੜੀ ਮੈਂ।
ਉਹ ਮੈਨੂੰ ਮੈਨੂੰ ਪਤਾ ਤੁਸੀਂ ਕਿਹੜੇ ਸਪੋਰਟਸਮੈਨ ਹੋ।
ਆਹ ਆਹ ਦੇਖੋ ਜੀ, ਆਹ ਥੱਲੇ ਇਹ ਨਿਕਲਦਾ ਸਾਡੇ ਥੱਲੇ ਹੀ ਵਾ।
ਅਕਾਲ। ਆਹ ਇੱਕ ਉਹ ਪਿੱਛੇ ਪ੍ਰਾਣੀ ਖੜਾ ਜੀ, ਉਹ ਆਪਾਂ ਕੰਮ ਲਾਇਆ ਵਾ ਜੀ। ਤੇ ਲਓ ਜੀ, ਕਹਿੰਦੇ ਜੀ ਪੂਰਾ ਦਿਨ ਐਸ਼ ਕਰਕੇ ਘੁੰਮ ਘੁਮਾ ਕੇ ਭੋਰ ਕੇ ਆਪਾਂ ਸਟੂਡੀਓ ਆ ਗਏ।
ਹੋਰ ਜੀ,
ਤੇ
ਉਮੀਦ ਆ ਸਾਨੂੰ ਜਿਹੜਾ ਅੱਜ ਦਾ ਵਲੋਗ ਹੈ ਥੋੜ੍ਹਾ ਜਿਹਾ ਫਨੀ ਜ਼ਿਆਦਾ ਹੋ ਗਿਆ।
ਹੂੰ
ਦੇਖੋ ਅਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਬ ਸਬਸਕ੍ਰਾਈ ਸਬਸਕ੍ਰਾਈਬ ਕਰ ਦਿਓ।
ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੇ ਵਲੌਗ ਹੁਣ ਤੱਕ ਦੇ ਕਿਵੇਂ ਲੱਗੇ ਨੇ।
ਹਾਂ
ਤੇ ਹਾਂ, ਕੁਛ ਨਵਾਂ ਵਲੌਗ ਦੇ ਵਿੱਚ ਐਡ ਕਰਨਾ ਹੋਵੇ ਜਾਂ ਇਹ ਚੀਜ਼ਾਂ ਬਾਰੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਇੱਕ ਗੱਲ ਹੋਰ ਹੈਗੀ, ਜੇ ਕੋਈ ਮੇਰਾ ਵੀਰ ਆਪਣੇ ਦਿਲ ਦੀ ਗੱਲ ਸਾਡੇ ਨਾਲ ਕਰਨਾ ਚਾਹੁੰਦਾ ਜਾਂ ਆਪਣੀ ਰੱਖਣਾ ਚਾਹੁੰਦਾ ਤਾਂ ਆਪਣਾ ਤੁਸੀਂ ਪਿੱਛੇ ਦੇਖ ਹੀ ਰਹੇ ਹੋ ਵੀ ਤਿਆਰ ਬਰ ਤਿਆਰ ਆ ਜੀ।
ਉਹ ਅਸੀਂ ਹਮੇਸ਼ਾ ਕਹਿੰਦੇ ਹੀ ਆ। ਤੇ ਬਸ
ਉਹ ਭੋਰ ਨੂੰ ਨਹੀਂ ਕਿਹਾ ਮੈਂ, ਅਸੀਂ ਪੋਡਕਾਸਟ ਦੀ ਗੱਲ ਕਰਦੇ ਹਾਂ ਬਈ।
ਹਾਂ ਹਾਂ, ਥੋੜ੍ਹਾ ਥੱਲੇ ਰੱਖ।
ਜਿਹੜੇ ਬੰਦੇ ਨੇ ਵੀ ਕੁਛ ਵੀ ਆਪਣੇ ਦਿਲ ਦੀ ਗੱਲ ਰੱਖਣੀ ਹੋਵੇ ਜਦ ਮਰਜ਼ੀ ਫੋਨ ਕਰ ਸਕਦਾ। ਸਾਡਾ ਨੰਬਰ ਬਾਈ ਦੱਸੂਗਾ, ਬਾਈ ਨੰਬਰ ਦੱਸ ਦੇ।
ਨੰਬਰ ਵੈਸੇ ਚੱਲਦੇ ਹੀ ਰਹਿੰਦੇ ਨੇ YouTube 'ਤੇ, ਦੇਖ ਲਓ ਤੁਸੀਂ। ਬਾਕੀ ਹੈਗਾ ਜੀ ਅਠਾਨਵੇਂ ਇੱਕ ਸੰਤਾਲੀ ਬਿਆਸੀ ਪੰਜ ਸੌ ਤਿੰਨ।
ਹਾਂਜੀ, ਜ਼ਰੂਰ ਫੋਨ ਕਰਿਓ।
ਅਤੇ ਦੂਜਾ ਨੰਬਰ ਵੀ ਹੈਗਾ ਸੱਤ ਸੌ ਪੂਰਾ ਨੜਿਨਵੇਂ ਸਤੱਤਰ ਪੰਜ ਸੌ ਇੱਕੀ। ਅਤੇ ਮਿਲਦੇ ਹਾਂ ਅਗਲੇ ਵਲੋਗ 'ਚ। ਇਹ ਵਲੋਗ ਨੂੰ ਕਰਦੇ ਹਾਂ ਇੱਥੇ ਹੀ ਐਂਡ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।